ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਸੋ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਸਵੇਰੇ ਥੋੜ੍ਹਾ ਜਿਹਾ ਵਲੌਗ ਸ਼ੁਰੂ ਕਰਤਾ ਆ। ਮੌਸਮ ਬਹੁਤ ਘੈਂਟ ਹੋਇਆ ਪਿਆ ਸੀਗਾ। ਇਹ ਸਵੇਰ ਦਾ ਮੇਰੇ ਹਿਸਾਬ ਨਾਲ 3 ਕੁ ਵਜੇ ਦਾ ਮੀਂਹ ਲੱਗਾ ਆ ਤੇ ਮੀਂਹ ਵੀ ਇਦਾਂ ਦਾ ਲੱਗਾ ਆ ਨਾ, ਗਲੀਆਂ ਗੁਲੀਆਂ ਸਾਰੀਆਂ ਭਰਤੀਆਂ। ਮਨਪ੍ਰੀਤ ਨੂੰ ਡਿਊਟੀ ਤੇ ਛੱਡ ਕੇ ਆਇਆ ਤੇ ਕਿਆ ਹੀ ਬਾਤਾਂ ਆ। ਤੇ ਸਵੇਰੇ ਉੱਠਣਾ ਤਾਂ ਹੁੰਦਾ ਤਾਂ ਥੋੜ੍ਹਾ ਜਿਹਾ ਔਖਾ ਆ, ਪਰ ਜਦੋਂ ਬੰਦਾ ਉੱਠ ਜਾਂਦਾ ਹੈ ਨਾ, ਫਿਰ ਕਈ ਨਜ਼ਾਰੇ ਵੇਖਦਾ ਸਵੇਰ ਦੇ, ਜਿਹੜੇ ਕਈਆਂ ਦੇ ਹਿੱਸੇ ਨਹੀਂ ਆਉਂਦੇ ਸੌਣ ਵਾਲਿਆਂ ਦੇ। ਮੀਂਹ ਦਾ ਨਜ਼ਾਰਾ, ਭਰਤੀ ਨਹੀਂ ਜਲ ਥਲ, ਬਹੁਤ ਨੀਵੀਂ ਜਗ੍ਹਾ ਭਰਤੀ ਪੂਰੀ। ਗਲੀਆਂ ਦਾ ਹਾਲ ਦੇਖ ਲਓ ਸਾਡੀਆਂ ਦਾ। ਮੀਂਹ ਪਿਆ ਹੀ ਬੜਾ ਅਸਲ 'ਚ। ਸਾਬੀ ਕਾ ਘਰ। ਲਾ। ਆ, ਇਹ ਸਾਡਾ ਘਰ ਆ ਤੇ ਇਹ ਸਾਡੀ ਲੜਾਕੋ ਬੈਠੀ ਆ, ਬੜਾ ਭਲਾ ਮਾਨਸ ਬਣ ਕੇ, ਪਰ ਇਹਦੇ ਵਿੱਚ ਭਲੇ ਮਾਨਸੀ ਵਾਲੀ ਕੋਈ ਗੱਲਬਾਤ ਨਹੀਂ ਆ। ਹੁਣੇ 2 ਮਿੰਟਾਂ ਦੇ ਵਿੱਚ ਵਿੱਚ ਇਹਨਾਂ ਨੇ ਦੇਖਿਓ ਕਿੱਦਾਂ ਤਰਥੱਲੀ ਮਚਾਉਣੀ ਆ। ਇਸ ਗਲੇ ਦੇ ਵਿੱਚੋਂ ਕਿੰਨੇ ਮਿੱਠੇ ਮਿੱਠੇ ਬੋਲ ਨਿਕਲਣੇ ਆ, ਤੁਸੀਂ 2 ਮਿੰਟਾਂ ਦੇ ਅੰਦਰ ਅੰਦਰ ਦੇਖਿਓ। ਤੇ ਇੱਧਰ ਮੇਰੀ ਮੰਮੀ ਰਸੋਈ ਦੇ ਵਿੱਚ, ਤੇ ਮੇਰੀ ਮੰਮੀ ਨੇ ਜਦੋਂ ਕੋਈ ਚੀਜ਼ ਲੈ ਕੇ ਆਉਣੀ ਆ ਜਾਂ ਕੋਈ ਗੱਲ ਕਰਨੀ ਆ, ਬਸ ਉਦੋਂ ਇਹਨਾਂ ਨੇ ਬਸ ਕਹਿਰ ਕਰ ਦੇਣਾ। ਸਤਿ ਸ੍ਰੀ ਅਕਾਲ ਬੁਲਾਉਣਾ ਚਾਹੋਗੇ ਸੰਗਤ ਆਪਣੀ ਨੂੰ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ, ਫਤਿਹ ਹੈ ਜੀ, ਫਤਿਹ। ਹੋਰ?
ਖਾਲਸਾ ਤੇ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਬਾਅਦ ਜਿਹੜੇ ਤੁਸੀਂ ਦੂਜਾ ਚੱਕਰਵਿਊਹ ਚਲਾਉਂਦੇ ਮੇਰੀ ਮਾਂ ਤੇ, ਉਹ ਮਾੜਾ ਹੈ ਨਾ। ਹਾਂਜੀ। ਆਹ ਫਤਿਹ ਤੇ ਮੇਰੀ ਮਾਂ ਤੇ ਹੁੰਦੀ ਆ ਅਸਲੀ। ਹੈਂ, ਫਤਿਹ ਸ਼ੁਰੂ ਇੱਥੋਂ ਕਰਦੀ ਆ, ਮੁੱਕਦੀ ਮੇਰੀ ਮਾਂ ਤੇ ਆ। ਹਾਂ ਹਾਂ ਨਹੀਂ ਮੈਨੂੰ ਚਾਹੀਦੀ।
ਕੀ ਚਾਹੀਦਾ ਤੈਨੂੰ ਹੋਰ?
ਦੇਖਿਆ, ਦੇਖਿਆ, ਹੋ ਗਈ, ਦੇਖਿਆ, ਦੇਖਿਆ।
ਆਪ ਆ ਗਿਆ ਫਿਰ ਕੇ ਸਵੇਰ ਦਾ, ਤੇ ਮੈਨੂੰ ਹੁਣ ਅੰਦਰੋਂ ਕੱਢ ਦਿੱਤਾ।
ਇੱਕ ਵਾਰ ਵੀ ਯਾਦ ਕੀਤਾ ਕਿ ਅੰਮ੍ਰਿਤ ਕਿੱਥੇ ਆ ਤੂੰ?
ਨਹੀਂ, ਯਾਦ ਕਰ, ਮੈਂ ਤਾਂ ਸਾਰਿਆਂ ਨੂੰ ਪੁੱਛਿਆ ਕਿੱਥੇ, ਕਹਿੰਦੇ ਸਾਨੂੰ ਪਤਾ ਹੀ ਨਹੀਂ।
ਮਤਲਬ ਖੋਰ ਨਾਲ ਯਾਰਾਨੇ ਨਹੀਂ ਚਾਹੀਦੇ।
ਨਹੀਂ, ਤੇਰੀ ਮਾਂ ਨੇ ਪੁੱਛਿਆ, ਤੇਰੇ ਪਿਓ ਨੇ ਪੁੱਛਿਆ, ਕਹਿੰਦੇ ਪਤਾ ਨਹੀਂ ਕਿੱਥੇ ਆ।
ਬੀਬੀ, ਮੈਂ ਤੇਰੇ ਲਈ ਗਾਣਾ ਲਿਖਿਆ ਇੱਕ। ਮੈਂ ਗਾਣਾ ਇਹ ਕਿਹੜਾ ਗਾਣਾ ਲਿਖਿਆ?
ਪਤਾ ਨਹੀਂ।
ਤੈਨੂੰ ਫੁੱਲਾਂ ਵਰਗੀ ਕਹੀਏ ਜਾਂ ਫੁੱਲ ਤੇਰੇ ਵਰਗੇ ਨੇ। ਮਤਲਬ ਕਿ ਅਸੀਂ ਤੈਨੂੰ ਫੁੱਲਾਂ ਵਰਗੀ ਕਹੀਏ ਕਿ ਫੁੱਲ ਤੇਰੇ ਵਰਗੇ ਸੋਹਣੇ ਹੋ।
ਬਸ، بس۔
ਤੈਨੂੰ ਚੰਨ ਕਿਵੇਂ ਆਖਾਂ ਨੀ, ਚੰਨ ਤੇ ਵੀ ਦਾਗ ਨੇ। ਕਹਿੰਦਾ ਤੈਨੂੰ ਚੰਨ ਕਿਵੇਂ ਆਖਾਂ, ਚੰਨ ਤੇ ਵੀ ਦਾਗ ਆ। ਹੈਂ? ਅਗਲੀ ਲਾਈਨ ਮੈਂ ਬੋਲ ਨਹੀਂ ਸਕਦਾ, ਉਹ ਫਿਰ ਨਿਰੇ ਛਿੱਤਰ ਆ।
ਖਾ ਲਾ ਛਿੱਤਰ ਤਾਂ ਕੀ ਆ?
ਹੱਥ ਲਾ ਕੇ ਦੱਸ।
ਖਾ ਲਾ ਛਿੱਤਰ।
ਦੱਸ ਹੱਥ ਲਾ ਕੇ।
ਛਿੱਤਰ ਖਾਣ ਵਾਲਾ ਤਾਂ ਆਪੇ ਕੰਮ ਕਰਦਾ ਤੂੰ। ਆ ਗਿਆ ਸਵੇਰ ਦਾ ਫਿਰਦਾ ਕੁੱਤੇ ਵਾਂਗੂ, ਚੱਲ।
ਫੇਰ ਉਹੀ ਗੱਲਾਂ।
ਉਹੀ ਗੱਲਾਂ ਕੀ?
2 ਮਿੰਟਾਂ 'ਚ ਉਹੀ ਗੱਲਾਂ ਹੋ ਗਈਆਂ।
ਉਹ ਗੱਲਾਂ ਹੋ ਗਈਆਂ। ਨਹੀਂ।
ਦਰਿਆ 'ਚ ਪਾਣੀ ਆਇਆ, ਰੋੜ੍ਹ ਦਿਆਂਗਾ।
ਰੋੜ੍ਹ ਦੇ ਜਾ, ਲੈ ਜਾ ਫੜ ਕੇ, ਲੈ ਜਾ।
ਹੈਂ?
ਖਰੇ ਕੀ ਕਹੀ?
ਤੈਨੂੰ ਫੁੱਲਾਂ ਵਰਗੀ ਕਹੀਏ ਜਾਂ ਫੁੱਲ ਤੇਰੇ ਵਰਗੇ।
ਗੱਲ।
ਇਹ ਗੱਲ ਬਾਹਰ ਆ ਕੇ ਕਰ।
ਅੰਦਰ ਜਾ ਕੇ ਕਹੀ।
ਅੰਦਰ ਜਾ ਕੇ ਕਿਉਂ ਕਿਉਂ ਕਰੀ ਜਾਂਦੀ ਐ? ਇੱਥੇ ਮੁਕੱਦਮਾ ਇੱਥੇ ਹੋਊਗਾ।
ਹਾਂ, ਸਾਹਮਣੇ।
ਸਾਹਮਣੇ, ਇਹ ਬਿਲਕੁਲ ਸਾਹਮਣੇ। ਜੱਟ ਨੂੰ ਪਰਨਾ ਬੰਨ੍ਹ ਲੈਣ ਦੇ।
ਗੱਲ ਹੁੰਦੀ ਸਾਹਮਣੇ।
ਸਾਹਮਣੇ, ਇਹ ਲੁਕ ਕੇ ਕਰਦੀਆਂ। ਇਹ ਕੀ ਇਹ ਮੀਸਣੀ।
ਕਰਨੀ। ਲੁਕ ਕੇ ਨਹੀਂ ਗੱਲ ਕਰਨੀ, ਸਾਹਮਣੇ ਕਰਨੀ।
ਇਹ ਹੈਗੀ ਮੀਸਣੀ।
ਆਹੋ।
ਕੀ ਆ?
ਉਹੀ ਤਾਂ ਗੱਲ ਐ।
ਦੱਸ ਬੋਲ ਕੇ।
ਬਸ, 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 ਬਸ।
ਬੋਲ ਕੇ ਦੱਸ।
ਮੇਰਾ ਨਾਂ ਲਾ ਲੈਣਾ ਮਗਰੋਂ।
ਨਹੀਂ, ਮੈਂ ਨਹੀਂ ਲਾਉਂਦਾ। ਕੀ ਆ?
ਹਾਂ।
ਕੀ ਆ? ਮੀਸਣੀ ਕੀ?
ਆਹੋ। ਮੈਂ ਨਹੀਂ ਕਹਿੰਦੀ, ਤੂੰ ਕਹਿਣਾ, ਮੈਂ ਨਹੀਂ ਕਹਿੰਦੀ ਕੋਈ, ਦਫਾ ਹੋ ਜਾ।
ਡਰ ਗਈ।
ਨਾਂ ਮੇਰਾ ਲਾ ਆਂਦਾ ਫੇਰ।
ਡਰ ਗਈ।
ਇੱਧਰ ਆ ਬਾਹਰ।
ਡਰ ਗਈ।
ਮੈਂ ਡਰਦਾ ਭਰਾਵਾ, ਡਰ ਹੀ ਹੁੰਦਾ।
ਆ ਸਿਰ ਨੰਗਾ ਕਰਨ ਵਾਸਤੇ ਰੱਖਿਆ ਐ।
ਡਰਨਾ।
ਆ ਗਈ ਤਿਆਰ, ਆ ਗਈ ਚੰਗੀ।
ਆਓ ਜੀ, ਆਓ ਜੀ, ਆਓ ਪਧਾਰੋ।
ਇਹ ਦਾਨੀ ਬਣ ਕੇ ਬਹਿ ਗਈ ਆ। ਦਾਨੀ ਬਣ ਕੇ ਨਾ ਬੇਟਾ ਪਰ।
ਦਾਨੀ ਆ ਮੈਂ, ਮੈਂ ਦਾਨੀ ਆ, ਦਾਨੀ ਰਹਿਣਾ।
ਐਕਟਰਨੀ ਨਹੀਂ ਬਣਨਾ।
ਹਾਂ, ਬਣਿਆ, ਮੈਂ ਏਦਾਂ ਹੀ ਰਹਿਣਾ।
ਕਿਉਂ?
ਮੈਂ ਏਦਾਂ ਹੀ ਰਹਿਣਾ।
ਕਿਹੜੀ ਗੱਲੋਂ?
ਲਾ ਲਓ ਜ਼ੋਰ ਜਿਹੜਾ ਲਾਉਣਾ, ਜੇ ਉਹ ਨਹੀਂ ਬੋਲੀ ਤਾਂ ਨਹੀਂ ਬੋਲੀ, ਨਾ ਬੋਲੀ। ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ, ਮੈਂ, ਆਹੋ।
ਬੀਬੀ, ਫੇਰ ਮੈਂ ਤੂੰ ਆਪਣੀ ਨੂੰਹ ਨੂੰ ਕਹਿ ਜੋ ਕਹਿਣਾ।
ਮੈਂ ਨੂੰਹ ਨੂੰ ਵੀ ਕਹਿ ਲਾਂਗੀ, ਮੈਨੂੰ ਨੂੰਹ ਦਾ ਡਰ ਪਿਆ।
ਉਹਨੂੰ ਨਹੀਂ ਕਹਿਣਾ ਪਰ।
ਕਿਉਂ ਨਹੀਂ ਕਹਿਣਾ? ਉਹ ਲੱਗਦੀ ਆ ਡੀਸੀ ਲੱਗੀ ਮੇਰੇ ਤੇ। ਹੈਂ? ਤੈਨੂੰ ਪਤਾ ਸਾਰਾ। ਮੈਂ ਕਿਹਾ ਖਰੇ ਇਹਨੇ ਪਾਨ ਪੂਨ ਚਾੜ੍ਹ ਦਿੱਤੀ ਆ ਕਿ
ਮੈਂ ਚਾੜ੍ਹ ਦਿੱਤੀ ਆ।
ਇਹ ਕਹਿੰਦਾ ਹੋਣਾ ਵੀ ਨਾ ਬੁਲਾਇਆ ਕਰ ਇਹਨਾਂ ਨੂੰ, ਮੰਮੀ ਨੂੰ ਤੇ ਦਾਦੀ ਨੂੰ, ਤੇ ਕਹਿੰਦਾ ਹੋਣਾ ਤਾਂ ਹੀ ਹੋਈ ਏਦਾਂ।
ਆ ਗਈ ਇੱਧਰੋਂ ਉੱਧਰ।
ਕਹਿੰਦਾ ਹੋਣਾ, ਇਹਨੇ ਕਿਹਾ ਹੋਣਾ।
ਆ ਲੈ, ਲੈ ਲੋ, ਲੈ ਲੋ ਹੁਣ।
ਇਹਨੇ ਪਾਨ ਚਾੜ੍ਹੀ ਹੋਣੀ ਤਾਂ ਇਹ ਨਹੀਂ ਬੋਲੀ। ਹਾਂ, ਤੂੰ ਦੱਸ ਹਾਂ ਕੀ ਕਰ।
ਦੱਸ, ਦੱਸ, ਮੈਂ ਫਰੂਟ ਲਿਆਈ ਆਂ ਤੇ ਦੱਸ ਆ ਈ।
ਦੇ ਦੋ ਬੀਬੀ ਨੂੰ, ਦੇ ਦੋ।
ਹੈਂ?
ਖਾ ਲੂਗੀ ਵਿਚਾਰੀ।
ਪਹਿਲਾਂ ਚੈੱਕ ਕਰਕੇ ਵੀ ਦੱਸ।
ਹੈਂ?
ਇਹ ਤੇ ਤੂੰ ਖਾਉਣੇ, ਮੈਂ ਲੈਣੇ ਲੂਣੇ ਵੀ ਸੁਣ।
ਕੀ ਹੋ, ਕੀ ਤੁਹਾਡੀ ਭੈਣ?
ਅਮਰਤ ਅਜੇ ਨਵੇਂ ਨਵੇਂ ਸੇਬ।
ਨਹੀਂ, ਤੇ ਖਾ ਲਾ, ਇਹਨੂੰ ਖਾਣ ਨੂੰ ਕੀ ਆ?
ਮੈਂ ਪੰਜੀ ਸੁੱਟਣੇ।
ਮੈਂ ਨਹੀਂ ਖਾਣਾ।
ਕੀ ਹੋਇਆ ਯਾਰ?
ਆ ਆ ਆ ਦੇਖੀ ਆ ਨਵੇਂ ਆ ਆਲੂ ਬੁਖਾਰਾ ਮਾੜਾ ਆ।
ਬੰਦਾ ਇਹਦਾ ਕੀ ਕਰੇ ਯਾਰ, ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ। ਆ ਬੀਬੀ, ਆਲੂ ਬੁਖਾਰਾ ਇਹ ਸੇਬ ਆ।
ਤੇ ਇਹ ਆ ਇਹ ਸੁੱਟਣ ਵਾਲੇ
ਕੀ ਹੋਇਆ ਇਹਨਾਂ ਨੂੰ?
ਸੇਬ ਕਰੜਾ ਹੋਣਾ ਨਾ।
ਕਰੜਾ ਨਹੀਂ, ਕਰੜਾ ਹੈਗਾ।
ਮੈਂ ਤੂੰ ਤੂੰ ਏਦਾਂ ਦੇ ਖਾਣੇ ਖਾਣੀ ਹੈ?
ਲੈ ਲੈ ਲਵਾਂ ਮੈਂ। ਤੇ ਮੈਂ ਵੱਖਰੇ ਰੱਖੇ, ਮੈਂ ਉਹ ਆਪਣੇ ਜਿਹੜਾ ਜੋ ਖਾਣੀ ਉਹ ਉਹ ਮੈਂ ਤਾਂ ਖਾਣ ਦਾ।
ਵੱਖਰੇ ਰੱਖੇ ਹੋਣੇ ਤਾਂ ਦੇ ਏਦਾਂ ਦੇ ਸੜੇ ਗਲੇ ਲੈ ਆਈ।
ਆਪਣੇ ਮੁੰਡੇ ਨੂੰ ਪਤਾ ਕਿੱਦਾਂ ਦੇ ਦਿੰਦੀ ਹੈ ਬੀਬੀ?
ਆਪਣੇ ਮੁੰਡੇ ਨੂੰ ਕਿੱਦਾਂ ਦੇ, ਆਪ ਕਿੱਦਾਂ ਦੇ ਖਾਣੀ ਤੂੰ ਹੈ?
ਉਹ ਤੈਨੂੰ ਵੀ ਚਵਲੇ ਆਹ ਹੀ ਦਿੱਤੇ ਆ।
ਮੈਨੂੰ ਇਹਨੇ ਹੋਰ ਸੇਬ ਦਿੱਤਾ ਸੀ।
ਆਹੋ, ਮੈਨੂੰ ਆ ਸੜੇ ਭੁੱਕੇ ਲਿਆ ਕੇ ਤਾਂ ਰਾਤੇ ਮੇਰੇ ਗਾੜੀ।
ਆ ਪਹਿਲਾਂ ਵੀਡੀਓ ਦੇਖਣ ਵਾਲੇ ਦੇਖਿਓ ਭਲਾ ਵੀ ਆ ਆ ਆ ਮਾੜੇ ਆ ਸੇਬ, ਨਵੇਂ ਨਵੇਂ
ਹਾਂ, ਮੈਂ ਨਹੀਂ ਖਾਂਦੀ ਖੁੰਦੀ।
ਆਹ ਕਿੱਥੋਂ ਸੇਬ ਲਿਆਂਦਾ ਬੀਬੀ?
ਸੇਬ ਆਏ।
ਆ ਦਾਗੀ ਸੇਬ ਦਿੱਤਾ, ਦਾਗੀ।
ਮੈਂ ਨਹੀਂ ਲੈਣੀ, ਮੈਂ ਨਹੀਂ ਖਾਂਦੇ ਖੁੰਦੇ ਕੋਈ। ਹਾਂ,
ਤੇ ਹੁਣ ਕੀ ਖਾਣਾ? ਕਿੱਦਾਂ ਮੂੰਹ ਸੜ ਕੇ ਹੀ ਹੋ ਜਾਂਦਾ ਇਦਾਂ ਦੇਖ ਕੇ।
ਮੈਂ ਨਹੀਂ ਕੋਈ ਵੀ ਖਾਣਾ।
ਹੈਂ, ਨਹੀਂ ਖਾਣਾ?
ਉਹ ਬੱਤੀ ਬੁਝਾਓ।
ਜੇ ਇਹ ਪਿਆਰ ਨਾਲ ਕਹਿ ਦੋ ਫਿਰ ਕੀ ਹੁੰਦਾ?
ਨਹੀਂ ਕਹਿਣਾ ਉਹਨੇ ਪਿਆਰ ਨਾਲ, ਉਹ ਚ ਹੈ ਨਹੀਂ ਪਿਆਰ ਪੂਰ।
ਤੇ ਪਿਆਰ ਨਹੀਂ ਕਹਿਣਾ ਹੁੰਦਾ।
ਪਿਆਰ ਪਿਆਰ ਕਰ, ਤੁਸੀਂ ਪਿਆਰ ਕਰਦੇ ਹੋ, ਮੇਰਾ ਜਿਹੜਾ ਪਿਆਰ ਆ।
ਆ ਪਿਆਰ ਹੈਗੀ ਆ ਗੱਲ ਦੱਸ, ਹੋਰ ਕਿੱਦਾਂ ਦਾ ਪਿਆਰ ਹੁੰਦਾ?
ਸੜੇ ਗਲੇ ਲਿਆ ਕੇ ਤੇ ਦਾਦੀ ਦੱਸ ਮੇਰੇ ਗੱਲ।
ਵੇ ਚੱਜ ਦੀ ਬੰਦਾ ਚੀਜ਼ ਦੇ ਦੇਵੇ, ਆਹ ਕੀ ਲਿਆ ਕੇ
ਤੂੰ ਵੀ ਚਲਾਕ ਵੱਡਾ, ਅਜੇ ਸੇਬ ਨਵੇਂ ਨਵੇਂ ਆਏ ਆ।
ਨਵੇਂ ਆਏ ਆ ਕੱਲ ਮੈਂ ਇੰਨੇ ਸੋਹਣੇ ਆ, ਅੰਦਰ ਦੋ ਤਿੰਨ ਸੇਬ ਲਾਲ ਪਏ, ਆਹ ਕੀ ਦੇਣ ਨਹੀਂ ਆ?
ਅੱਛਾ ਅੱਛਾ, ਮੈਂ ਉਹ ਵੀ ਲਿਆ ਕੇ ਦੱਸਦੀ ਤੈਨੂੰ ਵੀ ਜਿਹੜੇ ਤੂੰ ਖਾ ਲਏ, ਬਾਕੀ ਦੇ ਸਾਰੇ ਆ ਦੋ ਕੁ ਹੋਣੇ ਹੁਣ ਮੈਂ ਲਿਆਉਂਗੀ ਵੀ ਇਹਨੂੰ ਵੀ ਕਿਹੜਾ ਚੰਗਾ ਇਹਨਾਂ ਦਾ ਵੀ ਹੁਣ ਮੈਨੂੰ ਉਹ ਚਾਹੀਦਾ ਆ।
ਰੱਖ ਲਓ, ਰੱਖ ਲਓ, ਮੈਂ ਖਾ ਲਏ, ਖਾ ਲਏ ਬਸ। ਆਲੂ ਬੁਖਾਰਾ ਖਾਣੀ ਇਹਨੂੰ ਤੋਂ ਖਾ ਹੋਣਾ ਕੱਚਾ।
ਹੈਂ, ਕਿੱਦਾਂ ਮੇਰੀ ਬੀਬੀ ਨੂੰ ਮਜ਼ਾਕ ਸਮਝਿਆ ਇਹਨਾਂ ਨੇ।
ਮਜ਼ਾਕ ਕਰ ਸਮਝ ਆਪ ਤੁਸੀਂ ਏਦਾਂ ਦੇ ਖਾਂਦੇ ਤੇ ਤੂੰ ਵੀ ਏਦਾਂ ਦੇ ਖਾਣਾ ਹੈ। ਮੈਨੂੰ ਸਮਝਿਆ ਕੀ ਤੁਸੀਂ?
ਤੂੰ ਭਰਾਵਾ ਘਰ ਦੀ ਮਿਨਿਸਟਰ ਆ।
ਕੀ ਸਮਝਿਆ?
ਉਂਗਲ ਥੱਲੇ।
ਉਂਗਲ ਤੇ ਜਾਣੀ ਆ।
ਹੈਂ, ਹਰ
ਇਹ ਨਹੀਂ ਥੱਲੇ ਹੋ ਸਕਦੀ, ਜੋ ਮਰਜ਼ੀ ਕਰ ਲੈ।
ਹਰ ਇੱਕ ਚੀਜ਼ ਨੂੰ ਨਖਰੇ, ਹਰ ਇੱਕ ਚੀਜ਼ ਨੂੰ ਇੰਨੇ ਇੰਨੇ ਨਖਰੇ ਵੀ ਨਹੀਂ ਬੀਬੀ ਚਾਹੀਦੇ।
ਹਾਂ, ਏਦਾਂ ਮੈਂ ਨਖਰੇ ਕਰਦੇ, ਮੈਂ ਨਖਰੇ ਕਰਨੇ, ਜਾਓ ਲਾ ਲਓ ਜ਼ੋਰ ਜਿਹੜਾ ਲਾਉਣਾ।
ਐ ਕਿਹੜੀ ਗੱਲੋਂ ਕਰਨੇ, ਪਤਾ ਤਾਂ ਲੱਗੇ ਕੋ ਹੈ।
ਪਤਾ ਇਹੋ ਹੀ ਕੋਈ ਚੀਜ਼ ਮੈਨੂੰ ਉਹੋ ਜਿਹੀ ਦੇ ਜਾਣੀ, ਮੈਂ ਕੋਈ ਹੈਗੀ ਹੈ ਡੰਗਰ? ਤੂੰ ਸਮਝਿਆ ਕੀ ਮੈਨੂੰ?
ਕਦੀ ਅੰਦਰ ਜਾਨੀ ਟੌਰ ਨਾਲ ਲੰਮੇ ਪੈ ਜਾਨੀ ਆ, ਇੱਧਰ ਉਹਨੇ ਗਾਲਾਂ ਕੱਢਣ ਲੱਗ ਪਣੀ।
ਮੈਂ ਜਿੱਥੇ ਮਰਜ਼ੀ ਪਵਾਂ, ਮੈਂ ਜਿੱਥੇ
ਅੱਛਾ ਅੱਛਾ, ਮੈਨੂੰ ਆ ਚੈੱਕ ਕਰੀ ਹੁਣ ਕਾਕੇ। ਇਹ ਇਹ ਤੇ ਕਿਹਨੂੰ ਆ ਨਹੀਂ ਨਹੀਂ, ਆ ਸੇਬ ਆ, ਇਹਦੇ ਨਾਲੋਂ ਆ
ਆ ਦੇਖਿਆ ਬੀਬੀ, ਆ ਦੇ, ਆ ਦੇ ਹਰੇ, ਆ ਦੇ।
ਓਏ,
ਚੰਗਾ ਹੈ ਕਿ ਆ ਸੇਬ? ਮੈਂ ਚੈੱਕ ਕਰਕੇ ਵਧੀਆ ਤੇ
ਆ ਦੇ, ਆ ਕਿੰਨੇ ਸੋਹਣੇ
ਇਹ ਸਖਤ ਹੋਣੇ, ਮੇਰੇ ਤੋਂ ਖਾ ਨਹੀਂ ਹੁੰਦੇ, ਇਹ
ਫੇਰ ਲਿਆਈ ਮੈਂ।
ਦੇਖ।
ਤੇ ਆ ਆ ਆ ਸਭ ਖਰਾਬ ਹੈ ਜਿਹੜੇ ਮਤਲਬ ਨਹੀਂ ਵਧੀਆ।
ਸਖਤ ਹੋਣੇ। ਨਹੀਂ, ਜਿਹੜਾ ਪੋਲੀ ਚੀਜ਼ ਹੈ ਉਹ ਖਾ ਲੂਗਾ।
ਆ ਮੈਂ ਵਧੀਆ ਲਿਆ।
ਆ ਅਸਲ 'ਚ ਇਹਨੂੰ ਨਾ ਪਖੰਡ ਕਰਨ ਤੋਂ ਇਲਾਵਾ ਬੁੱਢੀ ਨੂੰ ਹੈ ਹੀ ਕੁਛ ਨਹੀਂ।
ਆ ਆਲੂ ਬੁਖਾਰੇ ਵੀ ਆ ਸਹੀ ਨਹੀਂ, ਕੱਚੇ ਕੱਚੇ ਕਰਕੇ ਹਨਾ।
ਪੋਲੀ ਪੋਲੀ ਚੀਜ਼ ਖਾਣੀ ਨਹੀਂ, ਸੇਬ ਇਹ ਸਖਤ ਹੋਣੇ ਆ।
ਇਹਨੇ ਮੰਮੀ, ਇਹਨੇ ਤੈਨੂੰ ਨਖਰੇ ਹੀ ਕਰਨੇ ਸਾਰੀ ਉਮਰ।
ਮੈਂ ਕਰਨੇ ਆ। ਆਇਆ ਤੂੰ ਵੱਡਾ।
ਤੇ ਲੈ ਲੈ, ਲੈ ਲੈ, ਚੁੱਕ ਕੇ ਲੈ। ਉਹ ਏਦਾਂ ਦੀਆਂ ਬੁੱਢੀਆਂ ਨੂੰ ਤਾਂ ਰੋਟੀ ਵੀ ਨੀ ਲੋਕੀ ਦਿੰਦੇ ਜਿੱਦਾਂ ਮੇਰੇ ਕਰਦੀ ਹੈ ਨਾ ਬੇਬੇ
ਓ
ਐ ਬੱਲੇ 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 ਨਹੀਂ, ਬੱਲੇ ਨਹੀਂ, ਪ੍ਰਧਾਨੇ।
ਇਹ। ਪਤਾ ਨਹੀਂ ਨਹੀਂ ਦਿੰਦੇ ਲੋਕੀ।
ਪ੍ਰਧਾਨੇ, ਪ੍ਰਧਾਨ,
ਮੈਂ ਹੀ ਦੇਈ ਜਾਂਦੀ ਆ ਇੰਨਾ ਕੁ ਸੁਣ ਕੇ ਫੇਰ ਮੈਂ ਅੱਗੇ
ਮੈਂ ਕਰਦੀ ਮਾਂ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਮੈਂ ਘਰ ਦੀ ਮਾਲਕ ਆ, ਕਿੱਦਾਂ ਦੀ ਰੋਟੀ ਦੇਣੀ?
ਪ੍ਰਧਾਨੇ।
ਸਾਰੀਆਂ ਬੁੱਢੀਆਂ ਮਾਲਕ ਜਿਹੜੀਆਂ ਵਿਚਾਰੀਆਂ ਆਸ਼ਰਮ 'ਚ ਛੱਡੀਆਂ, ਮੈਂ ਤੇ ਦੇਣੀ ਆ ਸਾਰਾ।
ਨਹੀਂ ਆ ਕੱਢਣ ਵਾਲੀ ਦੇਖਾਂ ਮੈਨੂੰ ਆਸਮਾਨ ਦੇ ਵਿੱਚ।
ਮੈਂ ਕੱਢਦੀ ਨਹੀਂ ਮੈਂ।
ਮੇਰੀ ਗੱਲ ਸੁਣ ਲੈ, ਮੁੜ ਕੇ ਮੁੜ ਕੇ ਮੇਰੀ ਗੱਲ ਸੁਣ, ਇਹੋ ਜਿਹਾ ਲਫ਼ਜ਼ ਮੈਨੂੰ ਮੁੜ ਕੇ ਆ ਕਿੱਦਾਂ ਕਹਿੰਦੀ
ਆ ਡਾਂਗ ਜੀ ਨਹੀਂ ਛੱਡਦੀ, ਉਂਗਲ ਕਾਹਦੀ ਡਾਂਗ। ਪਤਾ ਕਿਉਂ ਕਹਿੰਦੀ ਆ? ਮੈਂ ਕਹਿੰਦੀ ਆ ਵੀ ਏਦਾਂ ਦੀਆਂ ਬੁੱਢੀਆਂ ਬੜੀਆਂ ਆਸ਼ਰਮ 'ਚ ਆ, ਗੱਲ ਨਹੀਂ ਸੁਣਦੀਆਂ
ਓ
ਤੇ ਕਿਹੜਾ ਕਿਹੜੀ ਕਿਸ ਤਰ੍ਹਾਂ ਕੋਈ ਇਹਨੂੰ ਵੀ ਛੱਡਿਆ ਵਾ?
ਨੂੰਹਾਂ ਤੇ ਮੈਂ ਤੇ ਪੂਜਾ ਕਰਦੀ ਆ। ਮੈਂ ਛੱਡਦੀ ਨਹੀਂ।
ਮੈਂ ਨਹੀਂ ਜਾ ਸਕਦੀ, ਮੈਂ ਘਰ ਦੀ ਮਾਲਕ ਆ।
ਮੈਂ ਕਹਿੰਦੀ ਮਾਲਕ ਦੇ।
ਬੀਬੀ, ਬੀਬੀ ਕਹਿੰਦੀ
ਹੈਂ?
ਪੁੱਤ ਨੇ ਘਰ ਬਣਾਇਆ, ਮੈਂ ਬਣਾਇਆ, ਤੇਰੇ ਪੁੱਤ
ਹਾਏ।
ਉਹ ਮੈਂ ਆਣ ਕੇ ਬਣਾਇਆ ਸਾਰਾ ਕੁਛ, ਮੇਰੇ ਆਇਆ ਤੇ ਘਰ ਹੈ ਨਹੀਂ ਸੀਗਾ।
ਨੇ ਬਣਾਇਆ, ਮੇਰੇ ਪੁੱਤ ਨੇ ਬਣਾਇਆ।
ਕਹਿੰਦੀ ਆਸ਼ਰਮ, ਆਸ਼ਰਮ। ਹਾਂ, ਤੇਰੇ ਵਰਗੀਆਂ ਬੁੱਢੀਆਂ ਆਸ਼ਰਮ।
ਸਲਾਹ ਬਣਾਈ ਹੋਣੀ ਵੀ ਛੱਡੇ ਉਹਨੇ ਮਾਂ ਪੁੱਤ ਨੇ।
ਜਦੋਂ ਮੇਰੇ ਹਰ ਵੇਲੇ ਕੁੱਤੇ ਖਾਣੀ ਹੋਣੀ ਆ ਤੇ ਫਿਰ ਮੈਂ ਕਹਿਣਾ ਇਹ ਛੱਡ।
ਦਫਾ ਹੋ ਜਾ ਕਦੇ ਜਾਣੇ। ਇਹਨਾਂ ਨੇ ਸਲਾਹ ਬਣਾਈ ਵੀ ਛੱਡ ਆਈਏ।
ਮੈਂ ਛੱਡ ਆਉਣਾ।
ਉਹ ਕੋਈ ਜੰਮਿਆ ਮੈਂ ਵੀ ਛੱਡਣ ਵਾਲਾ?
ਤੇ ਕੋਈ ਜੰਮਿਆ ਵੀ ਮੈਨੂੰ ਦਾਬੇ ਮਾਰਦਾ, ਹਰ ਵੇਲੇ ਦਾਬੇ ਖਾਈ ਜਾਵਾਂ ਮੈਂ?
ਜਾ ਜਾ, ਆਰਾਮ ਨਾਲ ਕਰ।
ਆ ਮੈਂ ਚੁੱਕ ਕੇ ਲੈ ਜਾਣੀ। ਏਦਾਂ ਤਾਂ ਬੰਦੇ ਨੂੰ ਭੁੱਖਾ ਹੀ ਚੰਗਾ ਆ।
ਹਾਂ।
ਰੋਟੀ ਲੂਣ ਧਰ ਕੇ ਦੇ ਦੂ ਕਰੋ।
ਲੂਣ ਨਾ ਦੇਈ ਤੇ ਸਹੀ, ਰੋਟੀ ਨਹੀਂ ਕਰ
ਐਦਾਂ ਬੋਲਣਾ ਤਾਂ ਮੈਂ ਲੂਣ ਨਹੀਂ ਦੇਣੀ।
ਮੈਂ ਲੂਣ ਨਾ ਦਿੰਦੀ
ਫਿਰ ਮੈਂ ਲੂਣ
ਇੰਨੀ ਹਿੰਮਤ ਹੈਗੀ ਆ? ਹੈਂ? ਇੰਨੀ ਹਿੰਮਤ ਮੇਰੀ ਬੀਬੀ ਨੂੰ ਲੂਣ ਨਾਲ ਰੋਟੀ ਦੇ ਦੇਵੇ।
ਦਊਂਗੀ ਫਿਰ।
ਭਾਵੇਂ ਉਹ ਹੈ ਮਾੜੀ ਆਦਤ ਦੀ।
ਮੇਰੀ ਗਾੜੀ ਰੱਖ ਕੇ ਦੱਸੀਂ ਮੈਨੂੰ ਲੂਣ ਨਾਲ ਰੋਟੀ।
ਭਾਵੇਂ ਆਦਤ ਦੀ ਮਾੜੀ ਆ।
ਫਿਰ ਕੀ ਹੋਊਗਾ? ਜੇ ਰੱਖ ਦਿੱਤੀ ਫਿਰ ਕੀ ਹੋਊਗਾ?
ਮੈਂ ਕਰਾਂਗੀ ਜੋ ਹੋਏਗਾ ਮੇਰਾ।
ਸੱਦੂਗੀ ਆਪਣੇ ਭਰਾਵਾਂ ਨੂੰ।
ਹੈਂ?
ਸੱਦੂਗੀ।
ਮੈਂ ਆਪਣੇ ਭਰਾ ਨੂੰ ਸੱਦ ਲੈਣਾ ਵੀ ਆਹ ਦੇਖ ਲੈ, ਮੈਂ ਜੀ ਤੁਸੀਂ ਮੈਨੂੰ ਕਿਹਾ ਸੀ ਸੇਵਾ ਕਰਿਆ ਕਰ ਸੱਸ ਦੀ, ਆਹ ਸੇਵਾ ਮੈਂ ਕਰਦੀ ਆ ਤੇ ਮੈਨੂੰ ਇਹ ਛੜਾ ਮਾਰਦੀ।
ਨਹੀਂ ਕਰਨੀ ਨਹੀਂ, ਸਾਂ ਕਰਨਾ।
ਤੇ ਫਿਰ ਕਰਦਿਆਂ ਕਰਦਿਆਂ ਏਦਾਂ ਕਰੀਦੀ ਆ।
ਕਿੱਡੀ ਯਾਰ ਗੱਲ ਕਹਿਤੀ ਆਸ਼ਰਮ ਵਾਲੀ, ਹਾਂ, ਹੱਦ ਹੀ ਹੋਈ ਆ ਯਾਰ।
ਗੱਲ ਦੇਖੋ।
ਦੇ ਤੁਸੀਂ।
ਵਾਈ, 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 ਵਾਈ। ਉਹ ਤੇਰੀ ਹਿੰਮਤ ਕਿੱਦਾਂ ਪਈ ਇਹ ਗੱਲ ਨੂੰ ਕਹਿਣ ਦੀ?
ਮੇਰੀ ਹਿੰਮਤ ਆ, ਝਿੜਕਾਂ ਖਾਣੀ ਆ ਤੇ ਫੇਰ ਕਹਿੰਦੀ ਆ ਮੈਂ।
ਚੁੱਪ ਕਰਕੇ ਬਹਿ ਜਾ।
ਮੈਂ ਛੱਡ ਆਉਣਾ, ਛੱਡ ਆਉਣਾ ਹੁਣ ਬਸ।
ਜਾ ਲੈ ਲੈ।
ਆ ਗਈ ਵੀ।
ਮੈਂ ਚੱਲ ਮੈਂ ਮਿੰਨਤ ਕਰਨੀ ਕੱਲ।
ਇਹ ਸਲਾਹ ਬਣਾ ਲਈ।
ਕੱਲ ਨੂੰ ਇਹ ਤੋਂ ਵਧੀਆ ਆ ਜਾਣਗੇ, ਖਾ ਲਿਓ ਹੁਣ ਜਿੱਦਾਂ ਦੇ ਹੈ।
ਖਾ ਲਾਂਗੇ। ਹੈਂ? ਆਸ਼ਰਮ ਤੇ ਮੈਨੂੰ ਲੈ ਕੇ ਜਾਣ ਡਈ ਦੇਖ।
ਜਾਣਾ ਪੈਣਾ।
ਐ ਬੱਲੇ।
ਨਹੀਂ।
ਇੱਥੇ ਤੇ ਚੰਗੀਆਂ ਭਲੀਆਂ ਬੁੱਢੀਆਂ।
ਆ ਸਾਡੇ ਘਰ ਚ ਆਸ਼ਰਮ ਦਾ ਨਾਂ ਨਹੀਂ ਲੈਣਾ।
ਮੇਰੀ ਗੱਲ ਸੁਣ ਲੈ।
ਇਹਨੂੰ ਕਹਿ, ਇਹਨੂੰ
ਆਸ਼ਰਮ ਦਾ ਨਾਂ ਮੈਂ ਹਾਂ, ਅੱਜ ਤੋਂ ਲਾ ਕੇ ਇਹ ਨਹੀਂ ਕੋਈ ਗੱਲ ਮੈਨੂੰ ਕਹਿਣੀ ਆਸ਼ਰਮ।
ਸਮਝਾ ਦੇ।
ਕਹਿਣੀ ਆ।
ਕਿੱਦਾਂ ਕਹਿਣੀ ਤੂੰ?
ਕਹਿਣੀ ਆ, ਮੈਂ ਤੇ ਕਹਿਣੀ ਆ।
ਨਾ, ਨਾ, ਸਾਡੀ ਬੀਬੀ ਨੂੰ ਆਸ਼ਰਮ ਦੀ ਗੱਲ ਨਹੀਂ ਕਹਿਣੀ।
ਕਹਿਣੀ ਪਤਾ ਮੈਂ ਕਦੋਂ ਆ? ਜਦੋਂ ਕਹਿਣਾ ਰੋਟੀ ਨਹੀਂ ਚੰਗੀ, ਸਬਜ਼ੀ ਨਹੀਂ ਚੰਗੀ, ਆ ਫਰੂਟ ਨਹੀਂ ਚੰਗਾ।
ਮੈਂ ਕਹਿਣਾ ਹੀ।
ਉਦੋਂ ਤਾਂ ਮੈਂ ਕਹਿਣਾ ਹੀ ਕਹਿਣਾ।
ਮੈਂ ਕਹਿਣਾ ਹੀ।
ਮੈਂ ਕਹਿਣਾ, ਉਹ ਵੀ ਕਹਿਣਾ। ਦੇਖ ਲੈ, ਮੰਨਦੀ ਕਿਸੇ ਪਾਸੇ ਨਹੀਂ ਹੈਗੀ, ਕਿਸੇ ਪਾਸੇ ਨਹੀਂ ਮੰਨਦੀ ਇਹ ਬੁੱਢੀ।
ਆਪੇ ਹਿਸਾਬ ਲਾ ਲਓ ਹੁਣ।
ਚਲਾ।
ਆਪਣੇ ਕੋਲ ਨਹੀਂ ਨਾ ਬੋਲਿਆ ਜਾਂਦਾ ਭਰਾਵਾ।
ਮਾਰ ਮਾਰ, ਆ ਦੇਖ ਲੈ, ਪੂਜਾ ਕਿੱਦਾਂ ਦਾ ਤੇਰਾ।
ਬੀਬੀ, ਤੇਰੀ ਇਹਦੇ ਨਾਲ ਕਿੱਦਾਂ ਨਿਭ ਗਈ ਇਹਨਾਂ ਚ?
ਉਹ ਤੂੰ ਏਦਾਂ ਨਿਭਦੀ ਐ।
ਕਦੀ ਕਦੀ।
ਤੇਰੀ ਤੇਰੇ ਨਾਲ ਕਿੱਦਾਂ ਨਿਭਦੀ ਤੇਰੀ? ਆਣ ਕੇ ਬੁਲਾਉਂਦੀ ਨਹੀਂ, ਬੱਬਰ ਬਾਬਾ ਮੂੰਹ ਬਣਾ।
ਹੋ ਗਈ ਮੇਰੇ ਘਰ ਦੀ ਦੇ ਦੁਆਲੇ।
ਹਾਂ, ਉਹ ਤੇ ਫਿਰ ਠੀਕ ਆ।
ਪਾਣ ਚਾੜੀ ਐ।
ਇਹਨੇ ਚਾੜੀ।
ਬੀਬੀ, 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 ਇਹਨੇ ਕਿਹਾ ਉਹਨੂੰ ਕੁਛ। ਇਹ ਕੱਲ ਅੰਦਰ ਕਮਰੇ 'ਚ ਸੀਗੀ।
ਬਾਹਰ ਰਸੋਈ 'ਚ ਸੀ, ਕੋਈ ਇਹ ਕੋਈ ਸਲਾਹ ਕੀਤੀ ਦੋਵਾਂ ਨੇ।
ਬੀਬੀ, ਪੱਕੀ ਗੱਲ ਆ, ਸਹੁੰ ਲੱਗੇ।
ਉਹ ਮੈਨੂੰ ਨਹੀਂ ਕੋਈ ਡਰ ਡਰ, ਮੈਂ ਨਹੀਂ ਕਿਸੇ ਤੋਂ ਡਰਦੀ ਡਰਦੀ।
ਇਹਨੇ ਨਾ, ਇਹਨੇ ਜਿਲੇ ਨਾ ਅੱਗੇ ਮੇਰੇ ਨਾਲ ਬੜੀ ਗੱਡੀ 'ਚ, ਜਿਲੇ ਇਹਨੇ ਅੰਦਰ ਨਾ ਕੁਛ ਕਿਹਾ।
ਮੈਂ ਕੋਈ ਮਾੜੇ ਕੰਮ ਕਰਦੀ ਹਾਂ?
ਆਹ ਦੱਸ, ਆਹ ਦੱਸ।
ਆ ਜ਼ਬਾਨ ਮਾੜੀ ਆ, ਕੰਮ ਤੇ ਮਾੜੀ ਨਹੀਂ।
ਆ ਲੈ।
ਬੰਦਾ 103 ਸਾਲ ਤੋਂ ਉੱਤੇ ਹੋਣ ਲੱਗੀ ਤੇ ਬੋਲਿਆ ਨਹੀਂ ਜਾਂਦਾ।
ਮੈਂ ਏਦਾਂ ਹੀ ਬੋਲਣਾ, ਮੇਰਾ ਬੋਲ ਏਦਾਂ ਹੀ ਰਹਿਣਾ।
ਕਹਿ ਜਿੰਨਾ ਚਿਰ ਜੱਟੀ ਦੀ ਜ਼ਿੰਦਗੀ ਐ, ਏਦਾਂ ਹੀ ਰਹਿਣੀ ਆ।
ਮੇਰਾ ਏਦਾਂ ਹੀ ਜ਼ਿੰਦਗੀ ਹੈ। ਮੈਂ ਏਦਾਂ ਹੀ ਜ਼ਿੰਦਗੀ ਰੱਖੀ ਤੇ ਏਦਾਂ ਹੀ ਰੱਖਣੀ।
ਬੀਬੀ, ਓਦਾਂ
ਜਿੰਨਾ ਚਿਰ ਹੈਗੀ ਹੈ ਮੇਰੀ।
ਹੌਲੀ ਬੋਲਣਾ ਸੀ, ਬੀਪੀ ਹਾਈ ਹੋ ਜਾਣਾ।
ਹੋ ਲੈਣ ਦੇ।
ਹੋ ਲੈਣ ਦੇ, ਹੈਗਾ ਚੱਕਰ ਵਾਲਾ, ਵਾਲਾ।
ਕਿ ਹੈਗਾ ਚੈੱਕ ਕਰਨ ਵਾਲਾ।
ਕੱਟਣ ਵਾਲਾ ਕਰ।
ਮਸ਼ੀਨ ਲਿਆ ਕੇ ਰੱਖੀ ਆ ਮਸ਼ੀਨ ਭਰਾਵਾ। ਬੀਬੀਆਂ ਹਾਈ ਹੋ ਜੇ।
ਬੀਬੀ, ਰੋਟੀ ਪਾਣੀ ਤੈਨੂੰ ਵਧੀਆ ਮਿਲਦਾ ਇਸ ਘਰ 'ਚ ਰੋਟੀ?
ਦੇਣਾ ਨੀ ਗਾ, ਹਰਾਮਜ਼ਾਦਾ ਕੁੱਤਾ।
ਹੌਲੀ ਵੇਖ ਲਾ।
ਮੈਂ ਕਿਹਾ ਰੋਟੀ ਪਾਣੀ ਵਧੀਆ ਮਿਲਦਾ ਤੁਹਾਨੂੰ ਇਸ ਘਰ 'ਚ?
ਵਧੀਆ ਦੇਣੀ ਨਹੀਂ, ਹੁਣ ਕਰਨਾ।
ਮੈਂ ਕਿਹਾ ਕੀ ਪਤਾ, ਮੈਂ ਕਿਹਾ ਇਹ ਕਰਦੀ ਤੇ ਨਹੀਂ ਆਨਾਕਾਨੀ ਰੋਟੀ ਦੇਣ 'ਚ।
ਕੀ ਕਰਨਾ ਇਹਨੇ?
ਇਹ ਰੋਟੀ ਦੇ ਦਿੰਦੀ ਵਧੀਆ?
ਦੇਣੀ ਨਹੀਂ ਰੋਟੀ, ਸਾਨ ਕਰਨਾ।
ਮੈਂ ਕਿਹਾ ਕੀ ਪਤਾ ਕਿਤੇ।
ਨਹੀਂ, ਨਹੀਂ, ਤੂੰ ਕਹਿ ਕੇ ਨਾ ਦੇ ਏਦਾਂ ਦੀ ਰੋਟੀ ਆਸਮਾਨ ਚ ਦੋਹਾਂ ਨੇ ਸਲਾਹ ਬਣਾ ਲਈ ਹੋਣੀ ਮਾਂ ਪੁੱਤ ਨੇ। ਚਲ।
ਉਹ ਤਾਂ ਸਬੂਤ ਮੰਗਣ ਡਿਆ ਤੇ ਮੇਰੇ ਸਾਹਮਣੇ ਹੀ ਰੋਟੀ ਆ ਦਿੰਦੀ ਖਾਣ ਨੂੰ, ਤੇ ਅੱਗੇ ਪਿੱਛੇ ਵੀ ਦਿੰਦੀ ਕਿ ਨਹੀਂ, ਇਹ ਵੀ ਦੱਸ ਦੇਣਾ ਸੀ।
ਇਹ ਮੈਨੂੰ ਲੱਗਦਾ ਪਖੰਡ ਕਰਦੀ ਮੇਰੇ ਸਾਹਮਣੇ।
ਦੇਣੀ ਐ, ਏਦਾਂ ਹੀ ਦੇਣੀ ਆ। ਮੈਂ ਚੰਗੀ ਦਿੰਦੀ ਆ ਤੇ ਏਦਾਂ ਹੀ ਖਾਣੀ ਆ।
ਬੀਬੀ, ਜਦੋਂ ਤੂੰ ਭੂਆ ਦੇ ਜਾਂਦੀ ਹੁੰਨੀ ਆ, ਉਦੋਂ ਤੇਰੀ ਏਦਾਂ ਹੀ ਸੇਵਾ ਕਰਦੇ ਆ ਉਹ?
ਤਾਂ ਸੇਵਾ ਕਰਨੀ ਨਹੀਂ?
ਮੈਨੂੰ ਲੱਗਦਾ ਨਹੀਂ।
ਮੈਂ ਉਹ ਜੋ ਮਰਜ਼ੀ ਬਣਾ ਬਣਾ ਕੇ ਦਿੰਦੀਆਂ ਮੈਨੂੰ।
ਉਹ ਕੋਈ ਨਹੀਂ ਸਾਨੂੰ।
ਜਾ ਗਾ।
ਮੁੱਠ ਹੁਣ ਨਹੀਂ ਪਾਉਂਦੀਆਂ ਮਿਰਚਾਂ, ਹੁਣ ਉਹਨਾਂ ਨੂੰ
ਦੇਖ ਲਾ, ਆਪਣੇ ਦੋਹਤਿਆਂ ਪੋਤਿਆਂ ਦਾ ਤੈਨੂੰ ਇੰਨਾ
ਰਵਿੰਦਰ ਕਹਿੰਦਾ ਵੀ ਬੀਬੀ, ਓਹੋ। ਸਬਜ਼ੀ 'ਚ ਮਿਰਚਾਂ ਨਹੀਂ ਪਾਉਂਦੀਆਂ।
ਬਸ ਕਰ, ਬਸ।
ਨਹੀਂ, ਸੌਂਹ, ਹੁਣ ਸੌਂਹ ਤੁਹਾਨੂੰ ਖਾਣ। ਚੱਲ, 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 ਏਦਾਂ ਹੀ ਸਹੀ, ਮਾੜਾ ਹੀ ਸਭ ਤੋਂ ਸਹੀ। ਚੱਲ, ਤੁਸੀਂ ਚੰਗਾ ਸਮਝਦੇ, ਚਲੋ ਉੱਥੇ ਬੈਠ ਜਾ ਕੇ।
ਮੈਂ ਨਹੀਂ ਬਹਿਣਾ।
ਨਹੀਂ ਬਹਿਣਾ ਓਏ।
ਮੈਂ ਇੱਥੇ ਹੀ ਬਹਿਣਾ ਤੇਰੇ ਲਾਗੇ।
ਮੇਰੇ ਲਾਗੇ ਏਦਾਂ ਦੀਆਂ ਗੱਲਾਂ ਕਰਨੀਆਂ ਨਾ। ਉਹ ਤੇਰੀ ਰੰਨ ਬਣਾਉਂਦੀ ਨਹੀਂ, ਗੱਲ ਕੀ ਹੈ ਤੇਰੀ, ਉਹਨੂੰ ਕੀ ਹੈ? ਏਦਾਂ ਆਹ ਮੂੰਹ ਫੁਲਾਇਆ ਸੀ ਉਹਨੇ।
ਮੈਂ ਹੀ ਕਿਹਾ।
ਕਿੰਨੀ ਵਾਰ ਲੰਘੀ ਤੇ ਮੈਂ ਤਾਂ ਦੇਤੀ ਚਾਹ।
ਦਿੱਤੀ ਨਾ ਚਾਹ ਤੈਨੂੰ?
ਚਾਹ।
ਫੇਰ ਉਹ ਵੀ ਨਾ, ਮੈਂ ਕਹਿਣਾ ਉਹ ਵੀ ਨਾ ਦਿਆ ਕਰ।
ਆ ਚਾਹ ਰੱਖੀ ਹੈ, ਮੈਂ ਕਿਹਾ ਹਾਂ।
ਮੈਂ ਕਹਿਣਾ ਉਹ ਵੀ ਨਾ ਦਿਆ ਕਰ।
ਨਾ ਦੇ।
ਆ ਮੈਂ ਨਾ ਨਹੀਂ ਦੇਣੀ ਚਾਹ।
ਦੇਣ ਵਾਲੀ ਉਹ ਦੇ।
ਹਾਂ, ਉਹ ਵੀ ਨਹੀਂ ਦਊਗੀ।
ਦਊਗੀ ਕਿੱਦਾਂ ਨਹੀਂ?
ਏਦਾਂ ਨਹੀਂ।
ਉਹਨੂੰ ਕਿੱਦਾਂ ਨਹੀਂ ਦੇਣੀ?
ਮੈਂ ਕਹਿ ਦੇਣਾ ਉਹਨੂੰ।
ਕਹਿ, ਤੂੰ ਕਹਿ ਦੇ।
ਮੈਂ ਨਾ ਚਾਹ ਨਹੀਂ, ਮੰਮੀ ਇਹਨੂੰ ਅੱਜ ਤੋਂ ਬਾਅਦ ਚਾਹ ਨਹੀਂ ਫੜਾਉਣੀ ਸੀ।
ਚਾਹ ਦੇਣੀ ਭਲਾ, ਭੁੱਲਦੀ ਚਾਹ ਦੇਣੀ ਹੈ?
ਆਪੇ ਹੀ ਫੜੇ ਕਰੇਗੀ।
ਚਾਹ ਇਹਨੇ ਦੇਣੀ ਦੇਣੀ ਹੈ, ਚਾਹ ਕਿੱਦਾਂ ਨਹੀਂ ਦੇਣੀ ਇਹਨੇ?
ਯਾਰ ਬੀਬੀ, ਸਾਡਾ ਏਦਾਂ ਇੰਨਾ ਬੁਰਾ ਹਾਲ ਨਾ ਕਰਿਆ ਕਰ ਅਸੀਂ।
ਤੁਸੀਂ ਬੋਲਦੇ ਕਿੱਦਾਂ? ਕਦੀ ਕਹਿੰਦੇ ਆਸਮਾਨ ਛੱਡਿਆ, ਕਦੀ ਕਹਿੰਦੇ ਦਰਿਆ 'ਚ ਛੱਡਿਆ ਜੇ, ਕਦੀ। ਚੱਲ।
ਆਸ਼ਰਮ 'ਚ ਤੇ ਇਹਨੇ ਕਿਹਾ ਛੱਡਣ ਨੂੰ।
ਦਰਿਆ 'ਚ ਰੋੜ੍ਹਨ ਵਾਲਾ ਆਇਆ ਮੈਨੂੰ।
ਕਿਹਨੇ ਕਿਹਾ ਏ?
ਤੂੰ ਕਿਹਾ ਨਹੀਂ ਇੱਥੇ, ਆਹ ਪਾਣੀ ਆਇਆ ਦਰਿਆ ਦੇ ਵਿੱਚ, ਚੱਲ ਲੈ ਚੱਲ ਤੈਨੂੰ।
ਮੈਂ ਕਿਹਾ ਦੇਖ ਕੇ ਆਉਨੇ ਪਾਣੀ ਕਿੰਨਾ ਆਇਆ।
ਤੂੰ ਤਾਂ ਕਹਿੰਦਾ ਰੋੜ੍ਹਨ ਜਾਣਾ ਤੈਨੂੰ।
ਮੈਂ ਕਦੋਂ ਕਿਹਾ ਬੀਬੀ, ਝੂਠੀ ਏ?
ਰੋੜ੍ਹਨ, ਆ ਦੇਖ ਲੈ, ਕਹਿੰਦਾ ਪਾਣੀ ਆਇਆ ਦਰਿਆ ਦਾ, ਚੱਲ ਰੋੜ੍ਹ ਆਵਾਂ।
ਇਹੋ ਜਿਹੀ ਬੇਬੇ ਨੂੰ ਰੋੜ੍ਹ ਕੇ ਤੇ ਅਸੀਂ ਮਰਨਾ ਕਿਤੇ।
ਤੈਨੂੰ ਰੋੜ੍ਹਨਾ ਕਿਤੇ ਸੌਖਾ।
ਅਸੀਂ ਵੀ ਤੇ ਜੀਣਾ ਚਾਰ ਦਿਨ ਅਜੇ।
ਉਹ ਜਿਹਨੇ ਰੋੜ੍ਹਨਾ ਤਾਂ ਉਹਨੇ ਕਿਸੇ ਨੇ ਕੱਖ ਨਹੀਂ ਕਰਨਾ, ਇੱਥੇ ਰਹਿ ਜਾਣੇ ਸਾਰੇ ਏਦਾਂ ਬੈਠੇ।
ਰੋਣ ਦੇਣੀ ਨਹੀਂ ਆਪਾਂ।
ਨਾ।
ਰੋਣ ਦੇਣੀ।
ਗੁੱਸਾ ਵੇਖ ਕੇ ਦੇਖ ਕਿੰਨਾ ਦਾ।
ਨਹੀਂ, ਮੈਂ ਤੇ ਪਿਆਰ ਨਾਲ ਕਹਿਣ ਡਈ ਆ, ਗੁੱਸਾ ਕਾਹਨੂੰ, ਮੈਂ ਤੇ ਕਹਿੰਦੀ ਆ।
ਬੀਬੀ ਤਾਂ ਪਿਆਰ ਤੇ ਤੇਰੇ ਨਾਲ ਬਥੇਰਾ ਕਰਦੀ।
ਪਿਆਰ ਨਾਲ, ਪਿਆਰ ਕਰਨਾ ਨਹੀਂ ਇਹਨੇ। ਕਿਉਂ ਹੋਏ ਕਦੇ
ਐਦਾਂ ਜਿਹੜਾ ਬੰਦਾ ਬੋਲੇ ਉਹਨੂੰ ਪਿਆਰ ਕਰ।
ਬੀਬੀ, ਮੈਸੇਜਾਂ ਵਿੱਚ ਮੈਨੂੰ ਪਤਾ ਕਹਿੰਦੇ ਸਾਰੇ, ਮੈਨੂੰ ਕਹਿੰਦੇ ਸਾਰੇ, ਕਹਿੰਦੇ ਦੇਖ ਲਾ ਇਹਨਾਂ ਨੂੰਹ ਸੱਸ ਦਾ ਕਿੰਨਾ ਪਿਆਰ ਆ।
ਪਿਆਰ ਨਾਲ ਵਿਆਹ ਕੇ ਲਿਆਂਦੀ ਆ। ਪਿਆਰ ਆ ਸਾਡਾ।
ਹਾਂ, ਕਹਿੰਦੀ ਭਾਵੇਂ ਸੱਸ ਜਿੰਨਾ ਮਰਜ਼ੀ ਲੜਦੀ ਆ, ਪਰ ਉਹਦੇ ਬਿਨਾਂ ਰਹਿੰਦੀ ਹੈ ਨਹੀਂ ਆ।
ਹਾਂ, ਨਹੀਂ ਰਹਿਣਾ।
ਐਦਾਂ ਕਹਿੰਦੇ ਸਾਰੇ।
ਮੈਂ ਇਹਦੇ ਬਿਨਾਂ ਰਹਿੰਦੀ ਆ, ਮੇਰੇ ਬਿਨਾਂ ਨਹੀਂ ਰਹਿੰਦੀ।
ਆਏ, ਸਹੀ ਆ, ਆਹ ਗੱਲ ਸਹੀ ਆ।
ਮੈਂ ਤਾਂ ਰਹਿ ਲੈਣੀ ਆ।
ਤੂੰ ਰਹਿ ਲੈਂਦੀ।
ਮੈਂ ਤਾਂ ਹਰ ਵੇਲੇ
ਮੈਂ ਤੈਨੂੰ ਜ਼ੋਰ ਨਾਲ ਰੱਖੂੰਗੀ।
ਰੱਸਾ ਪਾ ਕੇ?
ਕਿੱਦਾਂ ਨਹੀਂ ਰਹਿਣਾ ਤੂੰ?
ਰੱਸਾ ਪਾ ਕੇ ਰੱਖ ਲੈਣਾ ਮੈਨੂੰ।
ਰੱਖ ਲਾਂਗੀ ਮੈਂ।
ਮੈਂ ਰੱਖ ਲਾਂਗੀ।
ਆਉਂਦਾ ਰੱਸਾ ਪਾਉਣਾ?
ਹਾਂ, ਮੈਨੂੰ ਰੱਖਣਾ ਆਉਂਦਾ ਆ।
ਅੰਮ੍ਰਿਤ, ਓਦਾਂ ਨਾ ਪਤਾ ਕੀ ਹੁੰਦਾ?
ਹੁਣ ਦੇਖ ਲੈ।
ਇੱਕ ਮਿੰਟ।
ਚੁੰਨੀ ਲਹਾਈ ਕਿ ਨਹੀਂ ਤੇਰੇ ਕੋਲੋਂ?
ਆਹੋ ਭਰਾਵਾ, ਮੇਰੀ ਚੁੰਨੀ ਪਾੜ ਗਈ, ਬੜਾ ਧਿਆਨ ਰੱਖਦੀ।
ਮੈਂ ਕਿਹਾ ਤੇਰੇ 36 ਚੁੰਨੀਆਂ ਤੇ ਤੂੰ ਇਹ ਕੋ ਪਾਟੀ ਕੋ ਲਈ?
ਉਹ ਪਾੜ ਗਈ, ਉਹ ਅੜ ਗਈ।
ਫਿਰ ਤੂੰ ਮੈਨੂੰ ਦਿੱਤੀ, ਉਹਨੇ ਚੋਂ ਦੋ ਦੋ ਪਰੇ ਆ।
ਪਤਾ ਨਹੀਂ ਉਹ
ਮੈਂ ਦੇਖ ਕੇ ਲਈ ਦੀ ਹੁੰਦੀ ਸੀ।
ਆਹ।
ਇੰਨੀ ਅਕਲ ਹੈ ਨਹੀਂ ਨਾ ਮੈਨੂੰ।
ਬੀਬੀ, ਮੈਨੂੰ
ਅਕਲ ਤੈਨੂੰ ਆਉਣੀ ਆ ਤੇ ਕਦੋਂ ਨੂੰ ਆਉਣੀ ਆ ਅਕਲ?
ਦਾ ਅਕਲ ਦਾੜ੍ਹ ਆਉਣੀ ਆ ਨਾ ਜੇ ਤੇ। ਬੀਬੀ, ਮੈਨੂੰ ਲੱਗਦਾ ਜਾਣ ਕੇ ਤੇਰੇ ਲਈ ਉਦਾਂ ਦੀ ਪਾਟੀਆਂ ਚੁੰਨੀਆਂ ਲਿਆਉਂਦੀ ਆ।
ਮੇਰੀ ਚੁੰਨੀ ਪਾਟੀ ਮੈਨੂੰ ਨਹੀਂ ਸੀ ਤੇ ਬੇਬੇ ਨੇ ਦੱਸ ਗਈ।
ਆਹ ਵੀ ਪਾਟੀ ਆ।
ਨਹੀਂ, ਇਹ ਤੇ ਸੋਹਣੀ।
ਮੇਰੀ ਬੀਬੀ ਦਾ।
ਇਹ ਤੇ ਮੇਰੇ ਲਾਡਲੇ ਪੁੱਤ ਨੇ ਲਿਆ ਕੇ ਦਿੱਤੀ ਆ ਹਜ਼ੂਰ ਸਾਹਿਬ ਤੋਂ।
ਓਏ ਹੋਏ।
ਪਤਾ, ਪੁੱਤ ਨੇ ਕਿੰਨੀਆਂ ਚੁੰਨੀਆਂ ਲਿਆਂਦੀਆਂ, ਮੈਨੂੰ ਪਤਾ। ਆਂਹਦੇ ਹਾਂ ਵੀ ਉੱਥੋਂ ਹੀ ਆਉਂਦੀ ਆ, ਦੇਖੋ।
ਤਾਂ ਕਿਹੜਾ ਤੂੰ ਮੇਰਾ ਗੁਣ ਜਾਣਨਾ?
ਉਹ ਤੇਰਾ ਕੀ ਗੁਣ, ਤੇਰੇ ਸਿਰ ਤੇ ਚੁੱਕਾਂ? ਹਰਾਮਜ਼ਾਦਾ।
ਓਏ, ਓਦਾਂ ਪਤਾ ਕੀ ਆ, ਜਦੋਂ ਤੂੰ ਬਹਿ ਜਾ ਜਾਂ ਡੈਡੀ ਜਾਂ ਮੈਂ ਲੰਘਦੀ ਵੜਦੀ, ਆਹ ਮੇਰੀ ਬਾਂਹ ਦੁਖਦੀ, ਆਹ ਮੇਰੇ ਕੋਲ, ਤੇ ਐ ਆ ਕਰਦੀ।
ਆ ਹੁਣ ਕੋ, ਹੁਣ ਕੋ।
ਐ ਐ ਕਰਦੀ, ਉਦੋਂ ਨਹੀਂ ਦੁਖਦੀ।
ਹੁਣ
ਸਾਰਾ ਦਿਨ ਆ।
ਹੁਣ ਕੁਛ ਨਹੀਂ ਦੁਖਦਾ ਇਹਦਾ।
ਉਦੋਂ ਹਿੱਲਦੀ।
ਆਹੋ, ਮੇਰਾ ਹੁਣ ਨਹੀਂ ਮੇਰਾ ਕੋਈ ਦੁਖਦਾ।
ਲੜਨ ਲੱਗੇ ਤਾਂ ਕੁਛ ਨਹੀਂ ਦੁਖਦਾ।
ਫੇਰ ਤੇ ਏਦਾਂ ਬਾਹਾਂ ਮਾਰ ਮਾਰ।
ਜਿਉਂਦੀ ਬਾਦੀ ਰਹੇ ਮੇਰੀ ਬੀਬੀ ਨਾਲ ਰੌਣਕ ਐ ਇਸ ਘਰ 'ਚ।
ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ, ਬਸ।
ਸਿਰ ਦੁਖਣ ਪਹਿਲਾਂ ਹੀ ਹੌਲੀ ਬੋਲ ਲੈਣਾ।
ਲਵ you ਰੇ। ਲਿਆ ਬੀਬੀ, ਤੇਰੀ ਮਾਲਸ਼ ਕਰਾਂ, ਲਿਆ।
ਕੋਈ ਗੱਲ ਨਹੀਂ।
ਨਹੀਂ, ਮੈਂ ਕਰਨੀ ਆ, ਲਿਆ।
ਨਹੀਂ, ਕੋਈ ਗੱਲ।
ਨਹੀਂ, ਮੈਂ ਹੁਣੇ ਤੇਲ ਮਲਣਾ। ਮੰਮੀ, ਲਿਆ ਕੇ ਦੇ ਤੇਲ ਸਰੋਂ ਦਾ। ਲਾ ਦੇ ਦਿੰਨੇ ਸੋਹਣਿਓ, ਕਿਉਂ ਟੈਨਸ਼ਨ ਲੈਨੀ ਤੂੰ?
ਨਹੀਂ, ਨਹੀਂ, ਆਹ ਦੇਖਦੀ ਹਾਂ।
ਨਹੀਂ, ਪਤਾ ਕੀ ਆ?
ਨਾ, ਨਾ, ਸਿਰ ਨੂੰ।
ਨਾ, ਨਾ।
ਭਰਾਵਾ, ਇੰਨਾ ਬੋਲ ਕੇ ਤੇ ਹੋਰ ਕਿਤੇ।
ਬੀਬੀ, ਲਾ ਲੈਣ ਦੇ।
ਮੇਰੀ ਗੱਲ।
ਦੇ ਦੇ ਨਹੁੰ ਹੁਣ ਫਿਕਰ।
ਨਹੀਂ, ਮੈਂ ਮੁੜ ਮੁੜ ਕੇ ਨੀ ਲਾਉਂਦੀ।
ਨਹੀਂ, ਥੋੜਾ ਥੋੜਾ ਲਾ ਦੇ, ਜ਼ਿਆਦਾ ਨਾ ਲਾਈਂ। ਕਿਉਂ, ਇਹ ਹੁੰਦਾ ਨੂੰਹ ਸੱਸ ਦਾ ਪਿਆਰ। ਉਦਾਂ ਭਾਵੇਂ ਇਹ ਜਿੰਨਾ ਮਰਜ਼ੀ ਇੱਕ ਦੂਜੇ ਨਾਲ ਨਾ, ਪਰ ਹੁਣ ਇਹਨੂੰ ਫਿਕਰ ਵੀ ਪੈ ਗਈ ਕਿ ਇੰਨਾ ਬੋਲੀ ਕਿਤੇ ਕੰਮ ਹੋ ਹੀ ਨਾ ਜਾਏ।
ਮੈਂ 100 ਵਾਰ ਕਿਹਾ ਵੀ ਹੌਲੀ ਬੋਲਿਆ ਕਰ, ਬਸ ਆ ਚੜ੍ਹ ਬੰਬੇ ਜਾਂਦੀ ਬੇਬੇ ਤੇ। ਬੇਸ਼ੱਕ ਫੂਕ ਨਿਕਲ।
ਬੀਬੀ, ਤੈਨੂੰ ਲੱਭਣ ਆ ਦੇਖ।
ਇਹ ਚੰਗਾ ਖੱਟਾ ਆ।
ਆ ਵੀ ਖੱਟਾ ਹੀ।
ਇਹਨੂੰ ਕਿੱਥੋਂ ਮਿੱਠੇ ਲਿਆ ਦਈਏ? ਅਸੀਂ ਤੇ ਬੜੇ ਦੁਖੀ ਆ ਇਹਨੂੰ ਘਰ 'ਚ ਰੱਖ ਕੇ।
ਦੇਖਿਆ ਹੀ ਅੰਬ ਤੇ ਖੱਟਾ।
ਹੈਂ, ਕਦੀ ਇਹਨੂੰ ਸੇਬ ਨਹੀਂ ਪਸੰਦ।
ਦੇਖ ਲਾ ਕੀ।
ਕਿਹਦੇ ਭੇਜ ਦਈਏ ਇਹਨੂੰ, ਕਿਹਦੇ ਘਰ ਭੇਜ ਦਈਏ ਜਹਾਜ਼?
ਨਾ ਪਾ ਤੇਲ, ਮੈਂ ਨਹੀਂ ਪਾਉਂਦੀ ਹੁੰਦੀ ਮੁੜ ਕੇ।
ਹੈਂ, ਮਾਲਾ ਦੇ ਪੁੜਪੁੜੀ।
ਮੈਂ ਤੇਲ ਲਾਉਂਦੀ ਨਹੀਂ, ਮੈਂ ਨਹੀਂ ਮੁੜ ਕੇ ਲਾਉਂਦੀ ਹੁੰਦੀ।
کی کہندی؟
تیرا بھلا کرے مہاراج، تندرستی رکھے۔
دیکھیا، اوداں جداں مرضی لڑن۔
بھراوا، ایہدے نال آپاں جین ڈئے آں۔
صحیح گل آ۔
کیہڑے کم دے آپاں؟
جیہڑا ਬੰਦਾ ਘਰ ਵਿੱਚ ਆਪਣੇ ਬਜ਼ੁਰਗਾਂ ਨੂੰ ਖੁਸ਼ ਰੱਖਦਾ ਨਾ, ਮੈਂ ਨਾ ਉਹਦੇ ਘਰ ਵਿੱਚ ਕੋਈ ਤੰਗੀ ਪਰੇਸ਼ਾਨੀ ਨਹੀਂ। ਪੈਸੇ ਵੱਲੋਂ ਹੋ ਸਕਦੀ ਆ, ਪਰ ਮਹਾਰਾਜ ਹਰ ਇੱਕ ਗੱਲੋਂ ਖੁਸ਼ੀਆਂ ਰੱਖਦਾ।
ਅਸੀਸਾਂ ਦੇ ਨਾਲ ਇੱਥੋਂ ਤੱਕ।
ਸਹੀ ਗੱਲ ਆ, ਸਹੀ ਗੱਲ ਆ। ਇਹਨੇ ਬੀਬੀ ਸਾਡੀ ਦਾ ਇਹ ਆ, ਘਰ ਦੇ ਵਿੱਚ ਕੁਛ ਨਾ ਕੁਛ ਬੋਲਦੇ ਰਹਿਣਾ।
ਆਦਤ ਬੜੀ ਮਾੜੀ।
ਆਦਤ ਤੇ ਮਾੜੀ ਹੈ ਤੇ ਆਦਤ ਦੀ ਮਾੜੀ ਆ, ਪਰ ਅਸੀਂ ਟਾਈਮ ਕੱਢ ਲਿਆ।
ਕੱਢਣਾ ਚਾਹੀਦਾ। ਪਤਾ ਕੀ ਹੈ ਅੰਮ੍ਰਿਤ?
ਕੱਢਦੀ
ਮੈਂ ਤੈਨੂੰ ਦੱਸਾਂ, ਕੱਢਣਾ ਚਾਹੀਦਾ ਟਾਈਮ।
ਕੱਢਣਾ।
ਬਜ਼ੁਰਗ ਕਦੇ ਕਹਿੰਦੇ
ਐ ਨਹੀਂ ਲੱਭਦੇ। ਮੰਮੀ, ਮੈਨੂੰ ਇੰਨੇ, ਹਾਂ, ਮੈਨੂੰ ਇੰਨੇ ਸੋਹਣੇ ਕਮੈਂਟ, ਮੈਨੂੰ ਇੰਨੇ ਸੋਹਣੇ ਕਮੈਂਟ ਆਉਂਦੇ ਆ ਨਾ ਵੀ ਕਹਿੰਦੇ, "ਯਾਰ, ਤੁਸੀਂ ਆਪਣੀ ਬੀਬੀ ਨਾਲ ਇੰਨਾ ਪਿਆਰ ਕਰਦੇ ਆ।"
ਹੱਥ ਲਾਉਂਦੇ ਠੰਡ ਪੈਂਦੀ ਆ।
ਠੰਡ ਪੈਂਦੀ ਨਾ। ਇਹ ਦੱਸਦਾ ਆ, ਜਿੰਨਿਆਂ ਦੇ ਕਮੈਂਟ ਆਏ ਆ, ਸੋ ਉਹਨਾਂ ਦਾ ਵਿੱਚ ਮੈਂ ਜ਼ਰੂਰ ਜ਼ਿਕਰ ਕਰਾਂਗਾ ਐਂਡ ਤੇ। ਸੋ ਜਿਹੜੇ ਕਮੈਂਟ ਕਰਦੇ ਆ ਨਾ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਉਹਨਾਂ ਦਾ ਦਿਲੋਂ ਧੰਨਵਾਦ ਆ। ਸੋ ਮੈਂ ਨਾਂ ਵੀ ਲੈਣਾ ਚਾਹੂੰਗਾ ਉਹਨਾਂ ਦਾ, ਸੋ ਵਲੌਗ ਦੇ ਵਿੱਚ। ਤੇ ਮੈਂ ਦੱਸਦਾ ਤੁਹਾਨੂੰ ਬੋਲ ਕੇ, ਜਿਨ੍ਹਾਂ ਜਿਨ੍ਹਾਂ ਨੇ ਇੰਨੇ ਇੰਨੇ ਸੋਹਣੇ ਮੈਸੇਜ ਬੀਬੀ ਲਈ, ਮੰਮੀ ਲਈ ਦੁਆਵਾਂ ਭੇਜਦੇ ਆ, ਸੋ ਦਿਲੋਂ ਧੰਨਵਾਦ ਆ ਯਾਰ, ਤੁਸੀਂ ਇੰਨੇ ਸਤਿਕਾਰ ਵਾਲੇ ਮੈਸੇਜ ਭੇਜਦੇ, ਇਹ ਸਾਡੇ ਹਿੱਸੇ ਆਇਆ ਆ। ਬਾਕੀ ਘਰਾਂ ਦੇ ਵਿੱਚ ਨੋਕ ਝੋਕ ਮਾੜੀ ਮੋਟੀ ਚੱਲਦੀ ਰਹਿੰਦੀ ਆ ਤੇ ਕੋਈ ਸੀਰੀਅਸ ਨਹੀਂ ਲੈਣਾ ਤੇ ਓਨਲੀ ਫਨ ਸ਼ਨ ਆ। ਕਿਸੇ ਵੇਲੇ ਸੀਰੀਅਸ ਇਹ ਹੋ ਜਾਂਦੇ ਆ, ਤੁਸੀਂ ਨਹੀਂ ਸੀਰੀਅਸ ਹੋਣਾ, ਠੀਕ ਹੈ ਜੀ?
ਇਹ ਬਹੁਤ ਮਿੱਠੇ ਹੁੰਦੇ ਆ।
ਜੇ ਕੋਈ ਗੱਲ ਨਹੀਂ ਚੰਗੀ ਲੱਗੇ, ਉਹ ਮੈਸੇਜ ਦੇ ਵਿੱਚ ਦੱਸ ਦਿਆ ਕਰੋ ਸਤਿਕਾਰ ਸਹਿਤ, ਤੇ ਆਪਾਂ ਉਹਨੂੰ ਮੰਨ ਵੀ ਲਵਾਂ ਕਰਾਂਗੇ। ਤੇ ਬਾਕੀ ਮੈਂ ਤੁਹਾਨੂੰ ਦੱਸ ਦੇਣਾ, ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ ਆ, ਸੋ ਉਹਨਾਂ ਉਹਨਾਂ ਦਾ ਮੈਂ ਨਾਂ ਜ਼ਰੂਰ ਲਵਾਂਗਾ। ਵੀ ਇੱਕ ਸੁਖਵਿੰਦਰ ਕੌਰ ਦਾ ਮੈਸੇਜ ਆਇਆ, ਉਹ ਕਹਿੰਦੇ, "ਬਹੁਤ ਸੋਹਣੀਆਂ ਲੱਗਦੀਆਂ ਤੁਹਾਡੀਆਂ ਵੀਡੀਓ ਬੀਬੀ ਜੀ।" ਸੋ ਸੁਖਵਿੰਦਰ ਕੌਰ ਨੂੰ ਧੰਨਵਾਦ ਕਹਿ ਦਿਓ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਸੁਖਵਿੰਦਰ ਕੌਰ ਜੀ। ਮਨਿੰਦਰ ਕੌਰ ਦਾ ਮੈਸੇਜ ਆਇਆ, "ਵੈਰੀ ਨਾਈਸ ਬੀਬੀ ਜੀ।" ਤੇ thank you Maninder Kaur ji, ਬੀਬੀ ਵੱਲੋਂ thank you ਤੇ ਮੇਰੇ ਵੱਲੋਂ ਵੀ thank you.
Thank you ਜੀ, thank you, thank you.
Thank you. Oh my God. Rekha Rajput, nice ਬੇਬੇ ਜੀ। ਰੇਖਾ ਰਾਜਪੂਤ ਕਹਿੰਦੀ, "ਬਹੁਤ ਵਧੀਆ ਬੇਬੇ ਜੀ।"
ਹਾਂਜੀ।
ਸੋ ਧੰਨਵਾਦ ਰੇਖਾ ਜੀ। ਅੱਛਾ। ਤੇ ਕਿਰਨਜੋਤ ਕੌਰ ਕਹਿੰਦੇ, "ਨਾਈਸ ਵੀਡੀਓ।" Thank you ਜੀ, ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ, ਧੰਨਵਾਦ।
ਭਵੀਸ਼ ਭਰਦਵਾਜ ਕਹਿੰਦੇ, ਉਹਨਾਂ ਨੇ ਦਿਲ ਭੇਜਿਆ ਆ। ਬੀਬੀ, ਤੈਨੂੰ ਦਿਲ ਭੇਜਿਆ, ਦਿਲ।
ਦਿਲ, ਅੱਛਾ।
ਤੇ ਬੀਬੀ ਵੱਲੋਂ ਵੀ ਤੁਹਾਨੂੰ ਦਿਲ ਆ ਭਰਦਵਾਜ ਸਾਹਿਬ। ਹਾਂਜੀ। ਤੇ ਮਨਮੀਤ ਮੱਟੂ ਕਹਿੰਦੇ, "ਨਾਈਸ ਬੇਬੇ ਜੀ।" ਧੰਨਵਾਦ ਮਨਮੀਤ ਜੀ।
ਧੰਨਵਾਦ ਤੁਹਾਡਾ, ਧੰਨਵਾਦ।
ਨੋਨੀ ਸਿੰਘ ਨੇ ਵੀ ਦਿਲ ਭੇਜਿਆ ਬੀਬੀ।
ਹਾਂਜੀ।
ਸੋ ਨੋਨੀ ਸਿੰਘ ਨੂੰ ਵੀ ਬੀਬੀ ਵੱਲੋਂ ਦਿਲ।
ਯਾਦ ਕੀਤਾ, ਬਹੁਤ ਚੰਗੀ ਗੱਲ, ਬਹੁਤ ਮਹਾਰਾਜ ਧੰਨਵਾਦ ਤੁਹਾਡਾ।
ਐਦਾਂ ਹੀ ਕਮੈਂਟ ਕਰਿਆ ਕਰੋ, ਤੁਹਾਡਾ ਨਾਂ ਜ਼ਰੂਰ ਵਿੱਚ ਲਿਆ ਜਾਇਆ ਕਰੇਗਾ।
ਬਸ, ਬਸ।
ਸੋ ਮਨਜੀਤ ਕੌਰ ਨੇ ਵੀ ਦਿਲ ਭੇਜਿਆ ਬੀਬੀ।
ਸਤਵੀਰ ਕੌਰ ਕਹਿੰਦੇ, "ਸਤਿ ਸ੍ਰੀ ਅਕਾਲ ਭਾਜੀ।
ਅੱਛਾ।
ਮੈਂ ਤੁਹਾਡੇ ਵਲੌਗ ਡੇਲੀ ਵੇਖਦੀ ਹਾਂ।
ਅੱਛਾ।
ਬੜਾ ਮਜ਼ਾ ਆਉਂਦਾ ਹੈ ਬੀਬੀ ਜੀ ਦੀਆਂ ਗੱਲਾਂ ਸੁਣ ਕੇ।"
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ।
ਧੰਨਵਾਦ ਸਤਵੀਰ ਕੌਰ ਜੀ, thank you so much.
ਧੰਨਵਾਦ।
ਫਿਰ ਮਨਿੰਦਰ ਕੌਰ ਨੇ ਦਿਲ ਭੇਜੇ ਆ ਤੇ ਜਸਵੀਰ ਕੌਰ ਕਹਿੰਦੇ, "ਬੀਬੀ ਜੀ ਠੀਕ ਠੀਕ ਆ, ਬੀਬੀ ਜੀ ਨੂੰ ਸਤਿ ਸ੍ਰੀ ਅਕਾਲ।"
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਜਸਵੀਰ ਕੌਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਇੱਕ ਵੀਰ ਦਾ ਨਾਂ ਬੜਾ ਟੇਢਾ ਜਿਹਾ, ਦੀ ਸੈਮੀ ਮੀ ਮੈਸ ਪਤਾ ਨਹੀਂ ਕੀ ਆ, ਉਹਨੇ ਵੀ ਦਿਲ ਭੇਜੇ ਆ। ਸੋ ਵੀਰ ਧੰਨਵਾਦ। ਤੇ ਹਰਮਿੰਦਰ ਕੌਰ ਨੇ ਲਿਖਿਆ, "ਬੀਬੀ ਜੀ ਲਵ you, aunty ਜੀ ਨੂੰ ਵੀ ਸਤਿ ਸ੍ਰੀ ਅਕਾਲ। ਭਾਜੀ ਮੈਂ ਤੁਹਾਡੇ ਵਲੌਗ ਡੇਲੀ ਵੇਖਦੀ ਆ ਤੇ ਹਾਸਾ ਬਹੁਤ ਆਉਂਦਾ ਆ।" ਸੋ ਧੰਨਵਾਦ ਜੀ ਹਰਮਿੰਦਰ ਕੌਰ ਜੀ, ਧੰਨਵਾਦ। ਤੇ ਇੱਕ ਸਤਵੀਰ ਕੌਰ ਨੇ ਫਿਰ ਮੈਸੇਜ ਕੀਤਾ, "ਲਵ you ਬੀਬੀ ਜੀ।"
ਲਵ you.
Love you to ਕਹਿ ਦਿਓ।
ਲਵ you ਜੀ, ਲਵ you, ਧੰਨਵਾਦ ਤੁਹਾਡਾ, ਲਵ you.
ਤੁਸੀਂ ਕੱਲ ਮੇਰਾ ਪੂਰਾ ਮੈਸੇਜ ਨਹੀਂ ਪੜ੍ਹਿਆ ਕਹਿੰਦੇ।
ਅੱਛਾ।
ਲਓ ਜੀ, ਅੱਜ ਤੁਹਾਡਾ ਮੈਸੇਜ ਪੂਰਾ ਪੜ੍ਹਤਾ ਸਤਵੀਰ ਕੌਰ ਜੀ। ਸੋ ਧੰਨਵਾਦ, ਦਿਲੋਂ ਧੰਨਵਾਦ ਆ ਜਿਹਨਾਂ ਨੇ ਮੈਸੇਜ ਕੀਤੇ। ਇਹ ਅਜੇ ਤੱਕ ਪੂਰੇ ਵਲੌਗ ਦੇ ਨਹੀਂ ਦੱਸੇ ਮੈਂ, ਮਤਲਬ ਅਜੇ ਵਲੌਗ ਅੱਜ ਪਾਇਆ ਹੈ, ਸੋ ਉਹਦੇ ਮੈਂ ਪੜ੍ਹ ਕੇ ਦੱਸੇ ਆ। ਸ਼ਾਇਦ ਜੇ ਹੋਰ ਵੀ ਆਉਣਗੇ, ਸੋ ਉਹ ਕੱਲ ਦੇ ਵਲੌਗਾਂ ਵਿੱਚ ਮੈਂ ਦੱਸ ਦੂੰਗਾ। ਜਿਹੜੇ ਆਏ ਆ ਉਹਨਾਂ ਦਾ ਮੈਂ ਨਾਂ ਜ਼ਰੂਰ ਲੈ ਤਾ। ਸੋ ਲਵ you. ਬਾਕੀ ਤੁਹਾਨੂੰ ਸ਼ਾਮ ਦੀ ਮੈਂ ਪੁਲ ਦੀ ਵੀਡੀਓ ਵੀ ਦਿਖਾਉਣਾ ਆਪਣੇ ਦਰਿਆ ਦੀ ਸਾਡਾ।
ਇਸੇ ਤਰ੍ਹਾਂ ਹੀ ਦੇਖਦੇ ਰਹੋ।
ਦੇਖਦੇ ਰਿਹਾ ਕਰੋ। ਸੋ ਆਪਣਾ ਪਿੰਡ ਹੈਗਾ ਦਰਿਆ ਦੇ ਕੰਢੇ ਤੇ ਨੌਸ਼ਹਿਰਾ ਪੱਤਣ। ਸੋ ਅੱਜ ਪਾਣੀ ਪੂਣੀ ਵਾਹਵਾ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜਿੰਨਾ ਕੁ ਆਇਆ ਹੋਊਗਾ ਜੋ ਵੀ, ਉਹ ਵੀ ਤੁਹਾਨੂੰ ਮਾਹੌਲ ਜਿਹਾ ਦਿਖਾਵਾਂਗੇ। ਸੋ ਓਨਾ ਚਿਰ ਕੰਟੀਨਿਊ ਰੱਖੋ, ਖਿੱਚ ਕੇ ਰੱਖੋ ਕੰਮ। ਲਵ you ਆ, ਦਿਲੋਂ ਲਵ you ਆ।
ਲਵ you ਜੀ, ਲਵ you, Sat Sri Akal.
ਹਾਏ ਹਾਏ, ਪਾਰੀ ਕਰ ਦੇ।
ਪਾਰੀ ਕਰ ਲਾ ਵੀ।
ਹਾਂ, ਫਲਾਈਂਗ ਕਿਸ ਕਰ ਦੋ।
ਬਸ।
ਸਾਰਿਆਂ ਨੂੰ ਫਲਾਈਂਗ ਕਿਸ ਕਰ ਦੋ ਇਦਾਂ ਇਦਾਂ। ਫੁੱਲ ਭੇਜਿਆ ਜੱਟੀ ਨੇ ਐਦਾਂ ਕਰਕੇ।
ਹਾਂਜੀ।
ਹੈਂ, ਸਾਂਭ ਲਵੋ ਸੰਗਤੋ। ਹੈਂ ਬੀਬੀ?
ਹਾਂਜੀ।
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 ਹਾਂ।
ਬਾਏ ਬਾਏ ਜੀ, ਕਰਦੇ ਗੱਲਬਾਤ।
Bye bye.
ਆ ਗਈ ਸਾਡੀ ਨਖਰੋ ਫੇਰ ਉੱਪਰ।
ਨਹੀਂ ਬੜੇ ਤੇ ਸਿੰਜਦੇ ਆ।
ਰੋਟੀ ਰੂਟੀ ਖਾਣੀ ਹੁੰਦੀ ਹੈ, ਬੰਦਾ ਚੁੱਪ ਕਰਕੇ ਖਾਈ ਜਾਏ। ਆ ਦਾਣੇ ਆ ਪੀਹਣ ਨੂੰ।
ਵਾਈਪਰ ਹੈਗਾ ਉੱਪਰ?
ਆਹੋ, ਪੀਹਣ ਨੂੰ ਆ ਸੁਸਰੀ ਨੀ ਲੱਗਦੀ ਦਾਣਿਆਂ ਨੂੰ। ਇਹਨਾਂ ਨੂੰ ਆ ਸੱਟ ਲੈ, ਉਹ ਕਰ ਲੈ, ਰੋਟੀ ਖਾਇਆ ਕਰ ਚੁੱਪ ਕਰਕੇ, ਬਹੁਤਾ ਧਿਆਨ ਨਹੀਂ ਦੇਈਦਾ ਹੁੰਦਾ, ਕੀ ਕਰਦੀ, ਕੀ ਨਹੀਂ ਕਰਦੀ।
ਇਹਨੇ ਇਹਨੂੰ ਮੈਂ ਦਾਣ ਦਵਾਈ ਪਾਈ ਸੀ ਨਾ।
ਤੇ ਮੈਨੂੰ ਫਿਕਰ ਹੈ ਨਹੀਂ ਹੈ।
ਉਹ ਮਰ ਗਈ ਆ ਨਾ।
ਹਾਂ, ਸੁਸਰੀ ਮਾਰੀ ਜਾਣੀ ਬਸ ਇਹਨਾਂ ਪਾ।
ਦੱਸ, ਗੱਲ ਕਰ ਕਰ।
ਹੋਰ ਗੱਲ ਕਿੱਦਾਂ ਕਰਨਾ, ਨਾਲੇ ਕੱਪੜੇ ਧੋਣ ਡਈ, ਨਾਲੇ ਮੈਂ ਪੀਹਣ ਪਾਉਣ ਡਈ, ਨਾਲੇ ਮੈਂ ਰਸੋਈ ਦਾ ਥੱਲੇ ਦੇਖਣ।
ਸਹੀ ਗੱਲ ਆ।
ਕਿਹੜਾ ਛੱਟੜਾ ਹੈ।
ਤੇ ਗੱਲ ਕਿੱਦਾਂ ਕਰ ਲਿਆ?
ਸਹੀ ਗੱਲ।
ਵਿੱਚੋਂ ਕੱਢ ਕੇ ਇਹ 'ਚ ਪਾ ਤੇ।
ਸਹੀ ਗੱਲ ਆ।
ਦੇਖ ਲੈ।
ਇਹ ਮਤਲਬ ਕੰਮ ਨਹੀਂ ਕੋਈ ਵੀ ਹੈਗਾ।
ਕੰਮ ਹੀ ਹੈ, ਕੰਮ ਕਰਦਾ ਨਹੀਂ ਤੇ ਸਾਨ ਕਰਦਾ। ਤੇ ਸਾਨ ਕਰਦਾ।
ਕਰੀ ਤੇ ਜਾਨੀ ਆ।
ਕਰੀ ਜਾ, ਕਰਦਾ ਹੀ ਹੈ।
ਕੰਮ ਤਾਂ ਕਰਨਾ ਹੀ ਹੈ।
ਇਹ ਕਰਨਾ ਹੀ ਪੈਣਾ।
ਕੰਮ ਤਾਂ ਕਰਨਾ ਹੀ ਪੈਣਾ, ਜੋ ਮਰਜ਼ੀ ਕਰੋ।
ਹਾਂ, ਇਹ ਕਰਨਾ ਹੀ ਪੈਣਾ, ਇਹ ਕੋਈ ਆਸਾਨ ਨਹੀਂ ਹੈਗਾ।
ਆਸਾਨ ਨਹੀਂ ਹੈਗਾ।
ਕਿਉਂ?
ਉਹ ਫਿਰ ਹੁਣ ਤੇਰੀਆਂ ਕਿਹੜੀਆਂ ਕੁੜੀਆਂ ਜਿਹਨਾਂ ਨੇ ਕਰਨਾ, ਨੂੰਹਾਂ ਤੇਰੀਆਂ ਥਾਂ ਥਾਂ ਨੂੰਹਾਂ ਤੇਰੀਆਂ ਥਾਂ ਥਾਂ ਹੈਗੀਆਂ, ਇੱਕ ਬਾਹਰ ਹੈ ਇੱਕ।
ਮੇਰੀਆਂ ਕੁੜੀਆਂ ਸੁੱਖ ਨਾਲ ਹੁਣ ਆਈਆਂ ਤੇ ਹੈ, ਹੁਣ ਕਿੱਦਾਂ ਕੁੜੀਆਂ ਹੋਣੀਆਂ। ਹਾਂ।
ਹਟ ਜਾ ਬੀਬੀ, ਹਟ ਜਾ।
ਨੂੰਹਾਂ, ਨੂੰਹਾਂ ਬਸ ਨੂੰਹਾਂ ਮੇਰੀਆਂ।
ਹਟ ਜਾ, ਹਟ ਜਾ।
ਮੇਰੀਆਂ ਨੂੰਹਾਂ ਹੀ ਅੱਗੇ ਧਰੀਆਂ ਹਰ ਵੇਲੇ।
ਉਹ ਬਾਬਾ, ਮੈਂ ਉਹ ਤਾਂ ਕਹਿੰਦੀ ਆ ਵੀ ਹੁਣ ਇੱਕ ਬਾਹਰ ਹੈ, ਇੱਕ ਇੱਥੇ ਆ।
ਉਹ ਇੱਥੇ ਵਾਲੀ ਆਣ ਕੇ ਕਰਾਉਂਦੀ ਹੋਈ ਆ।
ਕਰਾਉਂਦੀ ਆ, ਹੁਣ ਕਰਾਉਣਾ ਨਹੀਂ।
ਡਰ ਗਈ ਮੰਮੀ ਤੋਂ, ਡਰ ਗਈ ਬੀਬੀ।
ਦੇਖ ਲੈ, ਦੇਖ ਲੈ ਕਿੱਦਾਂ ਕਿੱਦਾਂ ਕੱਪੜੇ ਕਿੰਨੀ ਕਿੰਨੀ ਤਾਰੀਫ ਕਰਦੀ
ਪੋਚੇ ਪਾਉਂਦੀ ਆ ਨਾ।
ਪੋਚੇ ਕਿਉਂ? ਨੂੰਹਾਂ ਨੂੰਹਾਂ ਹੀ ਆ ਤੇ।
ਤੇ ਨੂੰਹ ਮੈਂ ਕੀ ਕਹਿੰਦੀ ਆ, ਹੋਰ ਕੀ ਆ।
ਹਾਂ, ਤੁਹਾਡੇ ਵਾਂਗੂ ਥੋੜਾ ਬਸ ਆਹ ਇਹ ਨੂੰਹ ਮੇਰੀ ਆਹ ਕਰਦੀ, ਉਹ ਕਰਦੀ।
ਦੇਖ।
ਬਸ। ਤੇ ਕਰਦੇ।
ਕਰਨਾ ਇੱਥੇ, ਤੂੰ ਲਾ ਲੈ ਜ਼ੋਰ, ਮੈਂ ਤੇ ਇੱਥੇ ਕਰਨਾ।
ਆ ਜ਼ੋਰ ਨਹੀਂ ਮਾਰ ਲਿਆ, ਉੱਠ ਕੇ ਤੁਰਿਆ ਜਾਂਦਾ, ਡੰਗੋਰੀ ਫੜ ਕੇ ਤੁਰੀ ਸੀ ਤੇ ਜ਼ੋਰ ਲਾ ਲੈ, ਜ਼ੋਰ ਲਾ ਲੈ।
ਆ ਨਹੀਂ ਓਏ, ਆ ਪਾਣੀ ਛਿੰਝ ਉਹਦੇ ਨਾਲ।
ਸਿੰਜ ਦਿੰਨੇ ਜੀ, ਸਿੰਜ।
ਨਹੀਂ, ਇਹ ਜ਼ੋਰ ਕਾਹਦਾ ਮੈਨੂੰ ਦੱਸ, ਮੈਂ ਇੱਥੋਂ ਤੁਰੀ ਕਿੱਦਾਂ ਸੀ, ਮਤਲਬ ਫੜ ਫੁੜ ਕੇ ਤੈਨੂੰ ਲੰਘਾਇਆ ਤੇ ਜ਼ੋਰ ਪਤਾ ਨਹੀਂ ਕਾਹਦਾ।
ਹਾਂ।
ਆਹੋ, ਤਾਂ ਫਿਰ ਦੇਖ ਪਾਣੀ ਹੁਣ ਕੇ ਜਾਣਾ ਨਹੀਂ ਮੈਂ।
ਹਾਂ। ਚੱਲ ਮੈਂ ਕਰ ਦਿੰਦਾ ਸਾਫ਼।
ਅੰਮ੍ਰਿਤ।
ਸੈਲਰ ਦੇਖਿਓ ਤੁਸੀਂ, ਸਾਡੇ ਪਿੰਡ ਸਾਰਾ ਆਟਾ ਮਿਲਦਾ, ਆਪਣਾ ਬਣਦਾ ਸ਼ਰਮਾ ਕੀ ਆ, ਸ਼ਾਰਦਾ, ਸ਼ਾਰਦਾ ਆਟਾ। ਸਾਡੇ ਪਿੰਡ ਮਿਲ ਲੱਗੀ ਆ, ਵੇਖ ਲਓ, ਸਾਡੇ ਪਿੰਡ ਕਿਹੜੀ ਚੀਜ਼ ਨਹੀਂ ਮਿਲਦੀ। ਕਰ ਗੱਲ ਹੈ ਕਿਸੇ ਦੇ ਪਿੰਡ ਇਦਾਂ ਦਾ ਜੁਗਾੜ? ਸਾਡੇ ਪਿੰਡ ਸਾਰੇ ਜੁਗਾੜ ਆ। ਵੇਖ ਭਾ, ਇਹ ਸਾਡੇ ਪਿੰਡ ਮਿਲ ਲੱਗੀ ਆ, ਆਟਾ ਮਿਲ, ਆਟਾ ਇੱਥੇ ਦਾਣਾ ਛੱਡ ਜੀਦਾ ਦਾਣੇ ਤੇ ਆਟਾ ਪੀਹ ਕੇ ਬੋਰਿਆਂ ਦੇ ਵਿੱਚ ਪੈਕ ਦੇ ਦਿੰਦੇ ਆ। ਜਿਹੜਾ ਆ ਸਾਰੀ ਪੈਕਿੰਗ ਕੀਤੀ ਹੈ, ਜੇ ਕਿਸੇ ਨੇ ਬੱਝਿਆ ਲੈ ਕੇ ਜਾਣਾ ਤਾਂ ਬੱਝਿਆ ਲੈ ਕੇ ਜਾ ਸਕਦਾ, ਜੇ ਕਿਸੇ ਨੇ ਉੱਥੋਂ ਭਰਾ ਕੇ ਖੜਨਾ ਤੇ ਭਰਾ ਕੇ ਖੜ ਸਕਦਾ।
ਉਹ ਨਾ ਨਾ, ਜ਼ੋਰ ਮਾਰਦਾ ਉਹ ਨਹੀਂ ਕਰਦੀ।
ਕੀ ਕਹਿੰਦੇ ਜਸਮਨ? ਕੌਣ ਆ ਹੋ? ਕੌਣ ਆ ਸਾਹਮਣੇ?
ਜਿਹੜਾ ਗੇਟ ਖੁੱਲਦਾ ਹੀ।
ਆ ਜਿਹੜਾ ਗੇਟ ਖੋਲਦਾ ਭਾਈ, ਕੌਣ ਆ? ਕੌਣ ਆ? ਬੋਲਦੇ ਯਾਰ, ਨਹੀਂ ਭੁੱਲ ਗਿਆ। ਆਮ ਆਦਮੀ ਆ, ਆਮ ਆਦਮੀ ਪਾਰਟੀ ਦਾ ਵਰਕਰ।
ਅੱਕ ਡੈਡੀ।
ਨਹੀਂ।
ਅੱਜ ਮੈਡਮ ਨੇ ਫੇਰ ਚਪੇੜ ਮਾਰੀ।
ਚਪੇੜ ਮਾਰੀ? ਓਏ ਹੋਏ, ਸ਼ੋਲਡਰ ਤੇ।
ਸ਼ੋਲਡਰ ਤੇ।
ਸ਼ੋਲਡਰ ਤੇ ਚਪੇੜ ਵੱਜ ਗਈ ਅੱਜ ਫੇਰ।
ਇਹ ਗੱਡੀ ਹੋਰ ਗਾਂਹ ਕਰ ਚਲ।
ਹੈਂ? ਕੋਈ ਨਹੀਂ। ਹੈਂ ਜਸਮਨ, ਇੱਧਰ।
ਬਹੁਤ।
ਸ਼ੋਲਡਰ ਤੇ ਚਪੇੜ ਵੱਜੀ ਅੱਜ?
ਹਾਂ।
ਚੱਲ ਕੋਈ ਗੱਲ ਨਹੀਂ, ਛਿੱਤਰ ਵੀ ਖਾਣੇ ਚਾਹੀਦੇ ਥੋੜੇ ਬਹੁਤ।
ਥੋੜੇ ਬਹੁਤੇ ਹੈ ਨਾ।
ਚੱਲ ਮਿਲ ਲਾ
ਹਾਜ਼ਮਾ ਠੀਕ ਰਹਿੰਦਾ।
ਅੱਜ ਖੰਘ ਠੀਕ ਹੋ ਗਈ ਤੂੰ? ਅੱਜ ਖੰਘ ਠੀਕ ਹੋ ਗਈ?
ਨਾ।
ਹਾਂ, ਨਹੀਂ ਹੋਈ ਠੀਕ?
ਨਾ।
ਚੱਲ ਦਾਦੀ ਨੂੰ ਬੁਲਾ ਦੇ ਫਿਰ ਜਾ।
ਚਲੋ ਆਓ, ਇੱਧਰ ਬੁਲਾ ਲਓ ਬੱਬੂ।
ਚੁੱਪ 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 ਕੇ।
ਇੱਧਰ ਹੀ ਚੁੱਪ।
ਚੁੱਕ ਕੇ, ਚੁੱਕ ਕੇ।
ਉਹ ਚੱਕ ਲੋ, ਚੱਕ ਲੋ।
ਬੋਲੋ, ਬੋਲੋ, ਮੈਨੂੰ ਚੁੱਕ ਲੈਣਾ, ਮੈਨੂੰ ਚੁੱਕ ਲੈਣਾ।
ਢਾ ਲਿਆ, ਢਾ ਲਿਆ।
ਅੱਜ ਮੈਡਮ ਨੇ ਚਪੇੜ ਮਾਰੀ।
ਹੋਰ ਰੋਜ਼ ਮਾਰ ਦਿੰਦੀ ਆ।
ਹਾਂ।
ਆ ਕੀ ਆ ਓਏ?
ਹਾਂ, ਚੱਲ ਕੋਈ ਨੀ।
ਸਾਰਾ ਦਿਨ ਚਪੇੜਾਂ ਚਪੇੜਾਂ।
ਇੱਕ ਮਿੰਟ, ਉਹ ਤੁਹਾਡੀ ਨਾ ਓਏ।
ਮਾਰ ਦਿੰਦੀ ਹੈ ਨਾ, ਹੁਣ ਮੈਂ ਜਾ ਕੇ ਪੁੱਛੂ ਸਵੇਰੇ।
ਸਾਰਾ ਦਿਨ ਚਪੇੜਾਂ ਚਪੇੜਾਂ ਚਪੇੜਾਂ।
ਆਜ ਕੋ ਜੇਸੀਬੀ।
ਇੱਕ ਮਿੰਟ ਦਿਖਾਓ। ਉਹ ਤੁਹਾਡੀ ਓਏ,
ਉਹ ਆ ਵੀ ਲਿਆਂਦੀ ਜਿੱਥੇ ਫੁੱਲ
ਜੇਸੀਬੀ।
ਕੀ ਬਾਤ ਹੈ, ਕੀ ਬਾਤ ਹੈ।
ਹੋਰ ਸੋਹਣੀ ਆ।
ਚੱਲ ਬੀਬੀ ਨੂੰ ਵੀ ਮੱਥਾ ਟੇਕ ਦੇ ਜਾ ਕੇ।
ਇਹ ਰਾਜੂ ਕਿ ਲਿਆਂਦਾ ਇਹ?
ਮੈਂ ਇਹਨੇ ਪਿੱਛੋਂ ਲੈ ਕੇ ਆਇਆ ਹੈ।
ਉਹਨਾਂ ਨੇ ਰੱਖਿਆ ਤਾਂ
ਟੇਕ ਦੇ ਮੱਥਾ।
ਉਹ ਬੱਲੇ ਬੱਲੇ ਬੱਲੇ, ਮੇਰੀ ਲਾਡੋ ਆਈ ਏ, ਉਹ ਮੇਰੀ ਲਾਡੋ ਆਈ ਏ।
ਸਤਿ ਸ਼੍ਰੀ ਅਕਾਲ ਬੀਬੀ ਜੀ, ਕੀ ਹਾਲ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਬੀਬੀ ਜੀ, ਕੀ ਹਾਲ ਹੈ?
ਤੁਹਾਡਾ ਕੀ ਹਾਲ ਹੈ?
ਕਿੱਦਾਂ ਕਿੱਦਾਂ? ਸਤਿ ਸ੍ਰੀ ਅਕਾਲ ਕਿੱਦਾਂ?
ਤੁਹਾਡਾ ਸਤਿ ਸ਼੍ਰੀ ਅਕਾਲ ਜੀ, ਸਤਿ
ਸਤਿ ਸ੍ਰੀ ਅਕਾਲ। ਦੁਬਾਰਾ ਬੋਲ ਦੋ, ਸਤਿ ਸ੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਬੀਬੀ।
ਸ਼੍ਰੀ ਅਕਾਲ। ਮੇਰਾ ਪੁੱਤ ਵੱਡਾ ਵੱਡਾ, ਐਡਾ ਵੱਡਾ ਹੋਵੇ।
ਬੀਬੀ, ਕੀ ਹਾਲ ਹੈ ਤੁਹਾਡਾ?
ਸਾਡਾ ਚੰਗਾ ਹਾਲ, ਤੁਹਾਡਾ ਕੀ ਹਾਲ ਹੈ?
ਕੀ ਹਾਲ ਹੈ ਤੁਹਾਡਾ?
ਤੂੰ ਕਿਹਾ ਹਾਂ ਤਾਂ ਨਹੀਂ ਦੱਸਣਾ ਹੈਂ।
ਲਓ ਬੈਠੋ।
ਲੱਗੀ ਲੱਗੀ ਸਮਝ ਲੱਗ ਗਈ। ਤੁਹਾਨੂੰ ਲੱਗੀ ਸਮਝ?
ਓਏ ਆ ਜਾ, ਆ ਜਾ ਦਾਦੀ।
ਆ ਜਾ, ਆ ਜਾ, ਆ ਜਾ ਮਾਣੋ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਤੂੰ ਚਲ ਗਈ, ਤੂੰ ਚਲ ਗਈ।
ਕਿੱਧਰ ਗਈ?
ਉਹ ਡਰਦੀ ਆ ਜੇ।
ਓਏ, ਤੁਹਾਡੇ ਤੋਂ ਡਰਦੀ ਹੈ ਜਸਮਨ।
ਓਏ ਉਧਰ ਪਿੱਛੇ।
ਆ ਰੋਟੀ ਪਾਓ, ਆ ਰੋਟੀ ਪਾਓ। ਅਨੀ ਇੱਧਰ ਆ ਜਾਣਾ, ਉਹਨੇ ਆਪਣੀ ਕੋਲੀ ਕੋਲ ਆਣਾ ਨਾ। ਆ ਜਾਓ, ਆ ਜਾਓ, ਇੱਥੇ ਆ ਜਾਓ, ਆ ਜਾਓ, ਆ ਜਾਓ।
ਇਧਰ ਕੋਲੀ ਚ ਪਾ ਦੋ।
ਆ ਦੇਖੋ ਕੋਲੀ ਚ ਪਾ ਕੇ।
ਤੁਸੀਂ ਨਾ ਡਰਾਓ ਨਾ ਨਾ।
ਆ ਜਾਓ, ਆ ਜਾਓ, ਉਹ ਦੇਖੀ ਆ ਗਿਆ, ਆ ਗਿਆ।
ਇੱਧਰ ਆ ਗਈ। ਆਓ ਦੇ। ਕੁਛ ਨਹੀਂ ਹੁੰਦਾ।
ਆ ਲਓ, ਆ ਲਓ, ਆ ਲਓ, ਆ ਦੇ, ਆ ਲਾਡੀਆਂ ਕਰੋ।
ਉਹ ਲਾਗੇ ਚੱਲ ਜਾਓ, ਹੌਲੀ ਹੌਲੀ ਚੱਲ ਜਾਓ ਲਾਗੇ, ਹੌਲੀ ਹੌਲੀ ਚੱਲ ਜਾਓ, ਚੱਲ ਜਾਓ, ਚੱਲ ਜਾਓ, ਚੱਲ ਜਾਓ।
ਆ ਆ ਨਾ ਲਾਡੀ ਕਰਦੀ ਆ।
ਲਾਡੀ ਕਰ ਦੋ ਜਾ ਕੇ, ਜਾਓ।
ਆ ਆ ਲਾਡੀਆਂ ਕਰੀਏ, ਲਾਡੀਆਂ
ਲਾਡੀ ਕਰਨਾ।
ਲਾਡੀ ਕਰ ਦੋ, ਲਾਡੀ ਕਰ ਦੋ, ਲਾਡੀ ਕਰ ਦੋ।
ਕਰ। ਆ ਜਾਓ, ਆ ਜਾਓ, ਕਰ ਲਓ ਲਾਡੀ।
ਲਾਡੀ ਕਰਾਂ।
ਲਾਡੀ ਕਰੋ ਮਾਰੋ। ਆ ਜਾਓ ਇੱਧਰ, ਆ ਜਾਓ, ਆ ਦੁੱਧ ਪੀ ਲਓ, ਦੁੱਧ ਪੀ ਲਓ।
ਹੱਥ ਲਾ ਦੋ, ਚੱਲ ਹੱਥ।
ਲਾ ਲਓ ਹੱਥ, ਲਾ ਲਓ, ਲਾ ਦੋ, ਲਾ ਦੋ ਹੱਥ।
ਲਾ ਦੋ। ਇਹ ਮੈਨੂੰ।
ਡਰਦੀ ਆ।
ਨਹੀਂ, ਕੁਛ ਨਹੀਂ।
ਨਹੀਂ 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 ਨਹੀਂ, ਨਹੀਂ ਮਾਰਦੇ, ਉਹ
ਤੇਰੇ ਕੋਲ ਡਰਦੀ, ਤੇਰੇ ਕੋਲ ਡਰਦੀ।
ਚਲੋ ਰਹਿਣ ਦੋ,
ਡਰਦੀ ਆ, ਡਰਦੀ ਆ।
ਚੱਲ ਤੁਸੀਂ ਆ ਜਾਓ, ਤੁਸੀਂ ਡਰ ਜਾਣਾ ਨੇ, ਰਹਿ ਦੋਗੇ ਸਾਰੇ।
ਆ ਲਓ, ਆ ਲਓ, ਲੈ ਲਓ, ਲਓ ਪੀ ਲਓ।
ਆ ਜਾਓ, ਆ ਜਾਓ, ਨਾ ਡਰ ਜਾਣਾ, ਆ ਜਾਓ ਤੁਸੀਂ, ਆ ਜਾਓ।
ਰਹਿਣ ਦੋ, ਰਹਿਣ ਦੋ। ਚਲੋ ਰਹਿਣ ਦੋ ਜਸਮਨ, ਡਰ ਜਾਣਾ ਪੁੱਤ ਉਹਨੇ।
ਡਰਦੀ ਉਹ।
ਤੇ ਦੁੱਧ ਨਾ ਪੀਂਦੀ ਹੈ ਨਾ, ਡਰ।
ਪੀ ਲੈਣ ਦੋ ਦੁੱਧ, ਪੀ ਲੈਣ ਦੋ, ਆ ਜਾਓ।
ਤੂੰ ਚੀਕ ਮਾਰਦੀ ਨਾ, ਡਰ ਗਈ।
ਇੱਧਰ ਆ ਜਾਓ ਤੁਸੀਂ, ਆ ਜਾਓ, ਏਦਾਂ ਨੀ ਪੀਣਾ ਨੇ।
ਪੀ ਲਓ, ਪੀ ਲਓ।
ਪੀ ਲੈਣ ਦੋ ਉਹਨੂੰ, ਪੀ ਲੈਣ ਦੋ ਡੈਡੀ।
ਪੀਂਦਾ ਨਹੀਂ ਉਹ। ਇਹਨੂੰ ਲਾਗੇ ਕਰ ਦੋ।
ਉਹ ਡੈਡੀ ਨੂੰ ਹੁਣ ਲਾਗੇ ਹਟਣਾ, ਹੁਣ ਚੱਲ ਜਾਣਾ, ਦੌੜ ਜਾਣਾ ਇੱਥੋਂ।
ਇਹ ਇੱਧਰ ਲਓ, ਪੀ ਲਓ।
ਪੀ ਲੈ, ਤੂੰ ਦੂਰ ਕਰਤਾ ਤਾਂ ਉਹਨੇ ਪੀਣਾ ਹੁਣ।
ਓਏ ਇੱਧਰ ਕਰ।
ਆ ਤੁਹਾਡੀ ਆ ਲਓ, ਮੈਂ
ਨਹੀਂ, ਮੈਨੂੰ ਦੋ।
ਉਹ ਨੇਰੇ ਦਿਸਦਾ ਨਾ ਹੁਣ ਚੀਜ਼, ਦਿਸਦੀ ਨਹੀਂ ਪਈ ਹੁਣ ਨੇਰੇ।
ਆ ਲਓ।
ਆ ਦੇਖੋ ਕੈਸੇ ਪੀ ਰਹੀ ਹੈ ਮਾਨੋ ਬਿੱਲੀ।
ਆ ਦੇਖੋ ਕੈਸੇ ਪੀ ਰਹੇ, ਦੇਖ ਕੇ ਡਰਦੀ ਹੈ ਜਾਵੇ।
ਹਾਂ, ਜਸਮਨ ਵੇਖ ਲੈ ਵੀਡੀਓ ਬਣਾਉਂਦਾ ਕਿੱਦਾਂ।
ਇਹ ਤੇ ਹੁਣੇ ਵਲੌਗਰ ਬਣ ਗਿਆ।
ਅੱਛਾ, ਕਿੱਦਾਂ ਕਿੱਦਾਂ ਬੋਲਣਾ ਜਸਮਨ ਨੇ?
ਓਏ ਕੈਸੇ ਖਾ।
ਲੈ ਜ਼ੂਮ ਨਾ ਕਰੋ, ਇੱਧਰ ਕਰੋ, ਇੱਧਰ।
ਜੂਨ ਨਾ ਕਰੋ ਨਾ।